ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਬਹੁਤ ਧੰਨਵਾਦ ਭਾਸਕਰ ਸਾਹਿਬ। ਭਾਸਕਰ ਸਾਹਿਬ, congress ਦੀ ਅੰਦਰੂਨੀ ਸਿਆਸਤ ਬਹੁਤ ਜ਼ਿਆਦਾ ਚਿੰਤਾ ਵਾਲੀ ਸਥਿਤੀ 'ਚ ਹੈ। ਵੇਖਣ ਨੂੰ ਭਾਵੇਂ ਇੰਜ ਲੱਗ ਰਿਹਾ ਹੈ ਕਿ 7 ਸੀਟਾਂ ਜਿੱਤ ਕੇ congress ਦਾ ਇੱਕ ਧੜਾ ਬਹੁਤ ਖੁਸ਼ ਹੈ, ਪਰ ਇਹ 7 ਸੀਟਾਂ ਅਸਲ ਦੇ ਵਿੱਚ congress ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਫੁੱਟ ਦਾ ਸੰਕੇਤ ਹੈ। ਇਹ ਫੁੱਟ ਭਾਵੇਂ ਨੈਤਿਕ ਮਤਭੇਦ ਨੇ, ਭਾਵੇਂ ਸੋਚ ਵੱਖ-ਵੱਖ ਲੀਡਰਾਂ ਦੀ ਵੱਖਰੀ ਵੱਖਰੀ ਤਰ੍ਹਾਂ ਦੀ ਹੈ, ਪਰ ਇੱਕ ਅੰਦਰੂਨੀ ਫੁੱਟ ਵੱਲ ਇਸ਼ਾਰਾ ਹੈ। ਔਰ ਪਤਾ ਇਹ ਲੱਗਿਆ ਕਿ ਜਿਹੜੀ ਜ਼ਿਲ੍ਹਾ ਪ੍ਰਧਾਨਾਂ ਦੀ meeting ਹੋਈ ਕੱਲ, ਜਿਹੜੀ ਆਤਮ ਮੰਥਨ ਲਈ meeting ਹੋਈ, ਉਹਦੇ ਵਿੱਚ punjab ਪ੍ਰਦੇਸ਼ congress ਕਮੇਟੀ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਸ਼ਾਮਲ ਨਹੀਂ ਸੀ। ਕੀ ਉਹਨਾਂ ਨੂੰ ਸੱਦਿਆ ਨਹੀਂ ਗਿਆ? ਕੀ ਉਹ ਨਹੀਂ ਗਏ? ਅਜਿਹਾ ਕਿਉਂ? ਭਾਰਤ ਭੂਸ਼ਣ ਆਸ਼ੂ ਉਹਨਾਂ ਦੀ ਇੰਟਰਵਿਊ ਸੁਣੀ ਇੱਕ, ਉਹ ਦਿਲ ਦਾ ਦਰਦ ਵੀ ਬਿਆਨ ਕਰਦੇ ਨੇ। ਭਾਰਤ ਭੂਸ਼ਣ ਆਸ਼ੂ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜਿਸ ਤਰ੍ਹਾਂ ਨਾਲ punjab ਦੀ ਘੱਟ ਗਿਣਤੀ congress ਤੋਂ ਦੂਰ ਹੋ ਰਹੀ ਹੈ, ਉਹਨੂੰ ਸਾਂਭਣ ਦੀ ਲੋੜ ਹੈ। ਵੱਡੇ ਲੀਡਰ ਓਪੀ ਸੋਨੀ, ਬ੍ਰਹਮ ਮਹਿੰਦਰਾ, ਸਿੰਗਲਾ ਜੀ, ਭਾਰਤ ਭੂਸ਼ਣ ਆਸ਼ੂ ਆਪ, ਇਹਨਾਂ ਸਾਰਿਆਂ ਨੂੰ ਪਾਰਟੀ ਨੂੰ ਹੋਰ ਤਕੜੇ ਕਰਨ ਦੀ ਲੋੜ ਹੈ, ਜਾਂ ਇਹਨਾਂ ਸਾਰਿਆਂ ਤੇ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਕਿਵੇਂ punjab ਦੀ ਘੱਟ ਗਿਣਤੀ congress 'ਚ ਬਰਕਰਾਰ ਰਵੇ। ਹੁਣ ਇਹ ਵੀ ਗੱਲ ਭਾਰਤ ਭੂਸ਼ਣ ਆਸ਼ੂ ਨੇ ਸਵੀਕਾਰ ਕੀਤੀ ਇੱਕ ਤਰੀਕੇ ਨਾਲ ਕਿ ਜਿਹੜਾ punjab ਦਾ ਘੱਟ ਗਿਣਤੀ ਹੈ, ਉਹ ਮੰਨਦੇ ਨੇ ਕਿ ਭਾਵੇਂ ਉਹ ਇਸ ਵਕਤ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਹੈ ਉਹਨਾਂ ਚੋਂ ਕੋਈ, ਪਰ ਇਹਨਾਂ ਦੀਆਂ ਦਿੱਕਤਾਂ ਜ਼ਰੂਰ ਐਡਰੈਸ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਔਰ ਕਈ ਗੱਲਾਂ ਉਹਨਾਂ ਨੇ ਕੀਤੀਆਂ। ਟਿਕਟਾਂ ਦੀ ਵੰਡ ਤੋਂ ਉਹ ਨਾਖੁਸ਼ ਰਹੇ ਕਾਰਜਕਾਰੀ ਪ੍ਰਧਾਨ। ਉਹ ਕਹਿੰਦੇ ਅਸੀਂ ਕਈ ਜ਼ਿਲ੍ਹੇ ਹਾਰੇ ਹਾਂ, ਰਾਜਾ ਵੜਿੰਗ ਉਹਨਾਂ ਦਾ ਜ਼ਿਲ੍ਹਾ ਵੀ ਹਾਰੇ ਹਾਂ, ਟਿਕਟ ਵੰਡਣ 'ਚ ਕਈ ਜਗ੍ਹਾ ਗਲਤੀਆਂ ਉਹ ਕਹਿੰਦੇ ਨੇ ਹੋਈਆਂ ਨੇ, ਸੀਨੀਅਰ ਲੀਡਰਸ਼ਿਪ ਨੂੰ ਕੀ ਗਲਤ ਫੀਡਬੈਕ ਦਿੱਤੀ ਗਈ ਹੈ, ਕਈ ਤਰ੍ਹਾਂ ਦੇ ਸਵਾਲ ਉਹਨਾਂ ਨੇ ਖੜੇ ਕੀਤੇ ਨੇ। ਉਹ ਕਹਿੰਦੇ ਕਿ ਮੈਂ ਕਦੇ ਮਦਦ ਤੋਂ ਪਿੱਛੇ ਨਹੀਂ ਹਟਿਆ, ਭਾਵੇਂ ਪ੍ਰਧਾਨ ਰਾਜਾ ਵੜਿੰਗ ਸੀ, ਮੇਰੀ ਜਿੰਨੀ ਸੇਵਾ ਮੈਨੂੰ ਲਾਈ ਗਈ ਮੈਂ ਓਨਾ ਕੰਮ ਕੀਤਾ, ਟੀਮ ਤੇ ਵਰਕਰਾਂ ਦਾ ਵੱਡਾ ਯੋਗਦਾਨ ਰਿਹਾ, 7 ਸੀਟਾਂ ਤੋਂ ਅਸੀਂ ਖੁਸ਼ ਹਾਂ, ਪਰ 27 ਹਜੇ ਦੂਰ ਲੱਗ ਰਹੀ ਆ। ਉਹ ਕਹਿੰਦੇ ਇਹਦੇ ਨਾਲ 27 ਦਾ ਰਾਹ ਨਹੀਂ ਅਸੀਂ ਮੰਨ ਸਕਦੇ। ਇੱਕ ਹੋਰ ਗੱਲ ਕਹੀ ਭਾਰਤ ਭੂਸ਼ਣ ਆਸ਼ੂ ਨੇ ਜਿਹੜੀ ਬੜੀ ਮਹੱਤਵਪੂਰਨ ਕਹੀ। ਉਹ ਕਹਿੰਦੇ ਸਾਡੀ ਵਿਰੋਧੀ ਧਿਰ ਦੇ ਤੌਰ ਤੇ ਸਾਡੀ ਜ਼ਿੰਮੇਵਾਰੀ ਪਰਫਾਰਮੈਂਸ ਪਰਫਾਰਮੈਂਸ ਜ਼ੀਰੋ ਹੈ। ਸੋ ਭਾਰਤ ਭੂਸ਼ਣ ਆਸ਼ੂ ਦੇ ਦਿਲ ਦਾ ਦਰਦ ਵੀ ਇੱਕ ਤਰੀਕੇ ਨਾਲ ਉਜਾਗਰ ਹੋਇਆ ਔਰ congress 'ਚ ਸਭ ਕੁਝ ਅੱਛਾ ਨਹੀਂ ਹੈ, ਇਹ ਵੀ ਗੱਲ ਸਾਹਮਣੇ ਆਈ। ਇਸੇ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਇੱਕ ਬੜੀ ਮਹੱਤਵਪੂਰਨ ਇੰਟਰਵਿਊ ਦਿੱਤੀ, ਭਾਸਕਰ ਸਾਹਿਬ। ਉਹ ਇੰਟਰਵਿਊ 'ਚ ਕਹਿੰਦੇ ਕਿ ਅਸੀਂ 200% ਫਾਇਦੇ 'ਚ ਹਾਂ ਕਿ ਸਾਡਾ bjp ਨਾਲ ਸਮਝੌਤਾ ਨਹੀਂ ਹੋਇਆ। ਕਿਉਂ? ਉਹ ਕਹਿੰਦੇ ਖਤਰਾ ਸਾਨੂੰ ਇਸ ਗੱਲ ਦਾ ਸੀ ਵੀ ਨਹੀਂ ਤਾਂ ਜੇ ਅਸੀਂ bjp ਨਾਲ ਰਹਿੰਦੇ ਤੇ ਅਸੀਂ ਵੀ ਹੋਰ ਟੁੱਟਦੇ, ਸਾਡੀ ਪਾਰਟੀ ਹੋਰ ਤੋੜ ਦਿੱਤੀ ਜਾਂਦੀ। ਉਹ ਇਸ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਨੇ ਜਿਵੇਂ ਹਰਿਆਣੇ 'ਚ ਜਾਂ ਹੋਰ ਪਾਰਟੀਆਂ ਨੇ ਜਿਹੜੀਆਂ ਟੁੱਟੀਆਂ ਨੇ। ਉਹ ਕਹਿੰਦੇ ਅਸੀਂ ਬਹਾਦਰ ਕੌਮ ਆ, ਸਾਡਾ ਏਜੰਡਾ ਹੈ, ਅਸੀਂ ਪੰਜਾਬ ਲਈ, ਧਰਮ ਲਈ, ਪੰਜਾਬੀਅਤ ਲਈ, ਕਿਸਾਨੀ ਤੇ ਪੰਜਾਬ ਦੇ ਮਸਲਿਆਂ ਵਾਸਤੇ ਲੜ ਰਹੇ ਹਾਂ ਤੇ ਅਸੀਂ ਲੜਦੇ ਰਵਾਂਗੇ। ਔਰ ਜਿਹੜੀ ਹਾਰ ਹੋਈ ਹੈ ਉਹਨਾਂ ਦੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ, ਉਹ ਕਹਿੰਦੇ ਇਹ ਹਾਰ ਇਸ ਕਰਕੇ ਹੋਈ ਕਿਉਂਕਿ ਅਸੀਂ ਜਿਹੜਾ ਦੇਸ਼ 'ਚ ਮੁਕਾਬਲਾ ਸੀ, ਇੱਕ ਪਾਸੇ ਨਰਿੰਦਰ modi ਜਿਹੜੇ ਕਿ ਸੰਵਿਧਾਨ, ਜਿਨ੍ਹਾਂ ਤੇ ਇਲਜ਼ਾਮ ਸੀ ਕਿ ਉਹ ਸੰਵਿਧਾਨ ਖਤਮ ਕਰਨਗੇ, ਔਰ ਇੱਕ ਪਾਸੇ congress ਜਿਹੜੀ ਸੰਵਿਧਾਨ ਬਚਾਉਣ ਦਾ ਦਾਅਵਾ ਕਰ ਰਹੀ ਸੀ। ਉਹ ਕਹਿੰਦੇ ਅਸੀਂ ਇਸ ਕਰਕੇ ਹਾਰੇ ਹਾਂ ਕਿਉਂਕਿ ਪੰਜਾਬ ਦੇ ਮੁੱਦੇ ਨੇ ਜਿਹੜੇ ਉਹ ਪ੍ਰਭਾਵੀ ਨਹੀਂ ਰਹੇ, ਜਦਕਿ ਅਸੀਂ ਪੰਜਾਬ ਦੇ ਮੁੱਦੇ ਲੜਦੇ ਰਵਾਂਗੇ। ਉਹ ਕਹਿੰਦੇ ਸਾਨੂੰ ਮਿਨੋਰਟੀ ਹੋਣ ਕਰਕੇ ਅਸੀਂ ਪਿੱਛੇ ਰਹੇ ਹਾਂ। ਇਹ ਵੀ ਕਿਹਾ ਬਲਵਿੰਦਰ ਸਿੰਘ ਭੂੰਦੜ ਨੇ ਕਿ ਜਿਸ ਤਰ੍ਹਾਂ ਪਹਿਲਾਂ congress ਸੀ, ਸਾਨੂੰ ਲੱਗਦਾ ਸੀ ਕਿ bjp ਸਾਡੇ ਨਾਲ ਮੁੱਦਿਆਂ ਤੇ ਗੱਲ ਕਰੂਗੀ, ਕਿਉਂਕਿ ਜਦੋਂ bjp ਨੂੰ ਲੋੜ ਸੀ ਅਸੀਂ ਨਾਲ ਖੜੇ ਸੀ। ਪਰ ਕਹਿੰਦੇ bjp ਵੀ congress ਵਰਗੀ ਨਿਕਲੀ। ਅਸੀਂ ਕੋਈ ਵੀ ਗੱਲ ਕਰਦੇ ਹਾਂ, ਕਹਿੰਦੇ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਅਸੀਂ ਫੈਡਰਲ ਸਿਸਟਮ ਮੰਗਿਆ ਤੇ ਸਾਨੂੰ ਖਾਲਿਸਤਾਨੀ ਕਹਿੰਦੇ ਨੇ। ਕਹਿੰਦੇ ਫੈਡਰਲ ਸਿਸਟਮ ਮੰਗਣਾ ਖਾਲਿਸਤਾਨ ਦੀ ਮੰਗ ਨਹੀਂ ਹੈ, ਐਮਐਸਪੀ ਦੀ ਮੰਗ ਖਾਲਿਸਤਾਨ ਨਾਲ ਜੋੜਨਾ ਸਹੀ ਨਹੀਂ ਹੈ। ਸੋ ਉਹਨਾਂ ਨੇ ਕਈ ਗੱਲਾਂ ਬਲਵਿੰਦਰ ਸਿੰਘ ਭੂੰਦੜ ਨੇ ਵੀ ਕੀਤੀਆਂ। ਬਲਵਿੰਦਰ ਸਿੰਘ ਭੂੰਦੜ ਦੀ ਇੰਟਰਵਿਊ ਦੇ ਨਾਲ ਵੀ ਸਿਆਸੀ ਤੂਫਾਨ ਪੰਜਾਬ ਦੀ ਸਿਆਸਤ 'ਚ ਆਇਆ। ਸੋ ਅਕਾਲੀ ਦਲ ਸੁਖਬੀਰ badal ਦੀ ਅਗਵਾਈ 'ਚ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਇਸੇ ਤਰ੍ਹਾਂ ਪੰਜਾਬ ਲਈ ਲੜਦਾ ਰਹੇਗਾ। ਔਰ ਤੀਜੀ ਵੱਡੀ ਖਬਰ ਹੈ ਜਿਹਦੇ ਤੇ ਮੈਂ ਤੁਹਾਡਾ ਦ੍ਰਿਸ਼ਟੀਕੋਣ ਚਾਹੂੰਗਾ। ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਵੱਖਵਾਦੀ ਆਗੂ ਸੀ ਹਰਦੀਪ ਸਿੰਘ ਨਿੱਜਰ, ਉਹਨੂੰ ਸ਼ਰਧਾਂਜਲੀ ਦਿੱਤੀ ਗਈ ਪਾਰਲੀਮੈਂਟ 'ਚ ਕੈਨੇਡਾ ਦੀ, ਜਸਟਿਨ ਟਰੂਡੋ ਮੌਜੂਦ ਸੀ। ਹੁਣ ਉੱਥੇ ਭਾਰਤ ਦਾ ਜਿਹੜਾ ਸਫਾਰਤਖਾਨਾ ਹੈ, ਭਾਰਤ ਨੇ ਸਖਤ ਸਟੈਂਡ ਲਿਆ। ਭਾਰਤ ਦਾ ਸਫਾਰਤਖਾਨਾ 23 ਜੂਨ ਨੂੰ 35 39ਵੀਂ ਬਰਸੀ ਮਨਾਏਗਾ ਕਨਿਸ਼ਕ ਕਾਂਡ ਦੀ। ਕਨਿਸ਼ਕ ਕਾਂਡ ਦੇ ਵਿੱਚ 329 ਦੇ ਕਰੀਬ ਲੋਕ ਮਾਰੇ ਗਏ ਸੀ, ਇਹਦੇ 'ਚ ਬਹੁਤ ਸਾਰੇ ਭਾਰਤੀ ਵੀ ਸੀ। ਔਰ ਕੈਨੇਡਾ ਦੇ ਵਿੱਚ ਜਿਹੜੇ ਅੱਤਵਾਦੀ ਸੀ, ਉਹਨਾਂ ਅੱਤਵਾਦੀਆਂ ਨੇ ਇਹ ਕਨਿਸ਼ਕ ਕਾਂਡ ਨੂੰ ਅੰਜਾਮ ਦਿੱਤਾ ਸੀ। ਔਰ ਨਾ ਜਸਟਿਨ ਟਰੂਡੋ ਦੀ ਸਰਕਾਰ, ਨਾ ਪਹਿਲੀਆਂ ਸਰਕਾਰਾਂ ਅੱਜ ਤੱਕ ਕਨਿਸ਼ਕ ਕਾਂਡ ਦਾ ਮੁਕੰਮਲ ਇਨਸਾਫ ਨਹੀਂ ਕਰ ਸਕੀਆਂ। ਭਾਸਕਰ ਸਾਹਿਬ, ਕੋਈ ਵੀ ਲੋਕ, ਉਹ ਕਿਸੇ ਵਿਚਾਰਧਾਰਾ ਦੇ ਹੋਣ, ਅਗਰ ਉਹ ਬੰਬ ਧਮਾਕੇ ਕਰਦੇ ਨੇ, ਜਹਾਜ਼ਾਂ 'ਚ ਲੋਕਾਂ ਨੂੰ ਉਡਾਉਂਦੇ ਨੇ, ਇਹ ਹਮੇਸ਼ਾ ਗਲਤ ਹੈ। ਸੋ ਹੁਣ ਭਾਰਤ ਦਾ ਸਟੈਂਡ ਕੈਨੇਡਾ 'ਚ ਬੜਾ ਸਖਤ ਹੈ। ਸੋ ਕੀ ਮੰਨਿਆ ਜਾਵੇ, ਕੈਨੇਡਾ 'ਚ ਅੱਤਵਾਦੀ ਵੱਧ ਰਹੇ ਨੇ ਜਾਂ ਕੈਨੇਡਾ ਅੱਤਵਾਦੀਆਂ ਨੂੰ ਕੰਟਰੋਲ ਨਹੀਂ ਕਰ ਪਾ ਰਿਹਾ? ਇਹ ਵੀ ਵਿਸ਼ਾ ਜਿਹੜਾ ਅੱਜ ਆਪਾਂ ਲੈ ਕੇ ਆਵਾਂਗੇ। ਸਭ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੀ ਇੰਟਰਵਿਊ ਨੂੰ ਤੁਸੀਂ ਕਿਵੇਂ ਵੇਖਦੇ ਹੋ?
Dalla ਸਾਹਿਬ, ਭਾਰਤ ਭੂਸ਼ਣ ਆਸ਼ੂ ਜਦ ਇੱਕ ਇੰਟਰਵਿਊ ਦੇ ਰਹੇ ਸੀਗੇ ਤੇ ਉਹਦੇ ਵਿੱਚ ਉਹਨਾਂ ਦਾ ਦਰਦ ਛਲਕ ਰਿਹਾ ਸੀ ਔਰ ਇਹ ਗੱਲ ਉਹ ਸਾਫ਼ ਤੌਰ ਤੇ ਕਰ ਰਹੇ ਸੀ ਕਿ ਭਾਵੇਂ congress ਨੂੰ ਇਹ ਜਾਪਦਾ ਹੋਏ ਕਿ ਇਸ ਨਾਲ ਲੋਕ ਸਭਾ ਇਲੈਕਸ਼ਨ ਦੇ ਵਿੱਚ 7 ਸੀਟਾਂ ਜਿੱਤ ਕੇ ਉਹਨਾਂ ਨੂੰ ਇੱਕ ਵੱਡੀ ਜਿੱਤ ਪ੍ਰਾਪਤ ਹੋਈ ਹੈ, ਪਰ ਇਹ ਜਿੱਤ ਕਿਸੇ ਕੰਮ ਦੀ ਨਹੀਂ, ਕਾਰਨ ਕਿ ਓਵਰਆਲ ਆਪਾਂ ਦੇਖੀਏ ਔਰ 2019 ਦੇ ਨਾਲ ਆਪਣੀ ਜਿੱਤ ਨੂੰ ਕੰਪੇਅਰ ਕਰੀਏ ਤੇ ਅਸੀਂ 14% ਵੋਟ ਪਰਸੈਂਟੇਜ ਸਾਡੀ ਡਾਊਨ ਹੋਈ ਹੈ ਔਰ ਇੰਨੀ ਕੁ ਡਾਊਨ ਵੋਟ ਪਰਸੈਂਟੇਜ ਕਦੀ ਵੀ ਨਹੀਂ ਰਹੀ। 1997 ਜਦ congress ਦੀ ਸਿਰਫ 14 ਸੀਟਾਂ ਆਈ ਸੀ, ਤਦ ਵੀ ਵੋਟ ਪਰਸੈਂਟੇਜ ਇਹ ਤੋਂ ਅੱਧਾ 1% ਜ਼ਿਆਦਾ ਹੀ ਸੀਗਾ। ਔਰ ਜਦ ਇਸ ਜਿੱਤ ਨੂੰ ਲੈ ਕੇ ਜਾਂ ਫਿਰ ਹਾਰ ਨੂੰ ਲੈ ਕੇ ਕਹੀਏ, ਦੇਖੋ congress ਦੇ ਵਿੱਚ ਇੱਕ ਤਰੀਕੇ ਦੀ ਲੜਾਈ ਛਿੜ ਗਈ ਹੈ। ਬਹੁਤ ਸਾਰੇ ਐਦਾਂ ਦੇ ਕੈਂਡੀਡੇਟ ਸੀਗੇ ਜਿਹੜੇ ਟਿਕਟ ਭਾਲਦੇ ਸੀਗੇ ਤੇ ਉਹਨਾਂ ਨੂੰ ਟਿਕਟ ਮਿਲੀ ਨਹੀਂ, ਜਿਹਦੇ ਵਿੱਚੋਂ ਪ੍ਰਗਟ ਸਿੰਘ ਵੀ ਹੈਗੇ ਨੇ, ਭਾਰਤ ਭੂਸ਼ਣ ਆਸ਼ੂ ਵੀ ਹੈਗੇ ਨੇ, ਰਾਣਾ ਗੁਰਜੀਤ ਸਿੰਘ ਵੀ ਹੈਗੇ ਨੇ, ਹੋਰ ਵੀ ਇੱਕ ਦੋ ਨੇਤਾ ਐਦਾਂ ਦੇ ਹੈਗੇ ਨੇ ਜਿਹੜੇ ਲੜਨਾ ਚਾਹੁੰਦੇ ਸੀ ਇਲੈਕਸ਼ਨ, ਪਰ ਆਖਰੀ ਵਕਤ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਔਰ ਜਿਹੜੇ ਨਹੀਂ ਲੜਨਾ ਚਾਹੁੰਦੇ ਸੀਗੇ ਉਹਨਾਂ ਨੂੰ ਟਿਕਟ ਦਿੱਤੀ ਗਈ। ਚਰਨਜੀਤ ਸਿੰਘ ਚੰਨੀ, ਉਹਨਾਂ ਸ਼ੁਰੂ ਦੇ ਵਿੱਚ ਇਹ ਖਬਰ ਆਈ ਸੀ ਕਿ ਉਹ ਜਲੰਧਰ ਤੋਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ, ਉਹਨਾਂ ਨੂੰ ਟਿਕਟ ਤੋਂ ਨਵਾਜ਼ਿਆ ਗਿਆ। ਰਾਜਾ ਵੜਿੰਗ ਉਹਨਾਂ ਬਠਿੰਡੇ ਤੋਂ ਟਿਕਟ ਨਾ ਲੜਨ ਦਾ ਫੈਸਲਾ ਕਰ ਚੁੱਕੇ ਸੀਗੇ, ਉਹਨਾਂ ਨੂੰ ਲੁਧਿਆਣੇ ਭੇਜਿਆ ਗਿਆ। ਰਾਣਾ ਗੁਰਜੀਤ ਸਿੰਘ ਜਿਹੜੇ ਅਨੰਦਪੁਰ ਸਾਹਿਬ ਤੋਂ ਟਿਕਟ ਚਾਹੁੰਦੇ ਸੀਗੇ, ਉਹਨਾਂ ਨੂੰ ਵਿਜੇਂਦਰ ਸਿੰਗਲਾ ਉੱਥੇ ਭੇਜ ਦਿੱਤੇ ਗਏ ਸੰਗਰੂਰ ਤੋਂ ਚੱਕ ਕੇ। ਔਰ ਸੰਗਰੂਰ ਦੇ ਵਿੱਚ ਜਿਹੜੇ ਸੁਖਪਾਲ ਸਿੰਘ ਖਹਿਰਾ, ਜਿਹੜੇ ਪਲਾਸੀਆਂ ਦੁਆਬੇ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨੂੰ ਉੱਥੇ ਭੇਜਿਆ ਗਿਆ। ਕੱਲ ਇੱਕ meeting ਬੁਲਾਈ ਸੀ, ਉਸ meeting ਦੇ ਵਿੱਚ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਹੋਣਾ ਇਸ ਇਲੈਕਸ਼ਨ ਦੇ ਰਿਜ਼ਲਟ ਦੀ ਸਮੀਖਿਆ ਕਰ ਰਹੇ ਸੀਗੇ ਔਰ ਉਸ meeting ਦੇ ਵਿੱਚ ਚਿਹਰੇ ਕਿਹੜੇ ਕਿਹੜੇ ਸੀਗੇ? ਇਹ ਦਵਿੰਦਰ ਯਾਦਵ ਜ਼ਰੂਰ ਸੀਗੇ ਜਿਹੜੇ ਪ੍ਰਭਾਰੀ ਹੈਗੇ ਨੇ, ਪਰ ਉਹਦੇ ਵਿੱਚੋਂ ਵਰਕਿੰਗ ਪ੍ਰੈਜ਼ੀਡੈਂਟ ਭਾਰਤ ਭੂਸ਼ਣ ਆਸ਼ੂ ਜਿਹੜੇ ਕਹਿੰਦੇ ਨੇ ਮੈਨੂੰ ਤਾਂ ਬੁਲਾਇਆ ਹੀ ਨਹੀਂ ਗਿਆ। ਉਸ ਤੋਂ ਇਲਾਵਾ LOP, leader of opposition Pratap Singh Bajwa ਵੀ ਉਸ meeting ਦੇ ਵਿੱਚ ਨਹੀਂ ਸੀਗੇ। ਸੀਡਬਲਯੂਸੀ ਮੈਂਬਰ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਉਹ ਤਮਾਮ ਲੋਕ ਜਿਹੜੇ ਇਸ ਇਲੈਕਸ਼ਨ ਦੇ ਨਾਲ ਡਾਇਰੈਕਟਲੀ ਕਨੈਕਟਡ ਸੀਗੇ ਜਾਂ ਪਾਰਟੀ ਦੇ ਨਾਲ ਡਾਇਰੈਕਟਲੀ ਕਨੈਕਟਡ ਸੀਗੇ, ਉਸ ਸਮੀਖਿਆ meeting ਦੇ ਵਿੱਚ ਉਹ ਨਹੀਂ ਸੀਗੇ। ਔਰ ਉਹਦੇ ਵਿੱਚ ਚਿੰਤਾ ਵਿਅਕਤ ਕੀਤੀ ਗਈ ਕਿ ਅਸੀਂ 7 ਸੀਟਾਂ ਜਿੱਤ ਕੇ ਜਿਹੜੀ ਖੁਸ਼ੀ ਮਨਾ ਰਹੇ, ਉਹਦੇ ਵਿੱਚੋਂ ਅਸੀਂ ਅਸੈਂਬਲੀ ਸੈਗਮੈਂਟ ਬੜੇ ਵੱਡੇ ਪੱਧਰ ਦੇ ਉੱਤੇ ਲੂਜ਼ ਕਰ ਗਏ ਹਾਂ। ਜਿਹੜੀ 2017 ਦੇ ਵਿੱਚ 77 ਸੀਟਾਂ ਜਿੱਤੀ ਸੀਗੀ, ਉਹ ਹੁਣ 36 38 ਤੱਕ ਰਹਿ ਗਈ ਸੀਗੀ। ਹੁਣ ਇਦਾਂ ਦੇ ਹਾਲਾਤ ਦੇ ਵਿੱਚ ਕਿਸੇ ਵੀ ਚੀਜ਼ ਨੂੰ ਦੇਖਣ ਦੇ ਦੋ ਨਜ਼ਰੀਏ ਹੁੰਦੇ ਨੇ। ਹਾਲਾਂਕਿ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ congress ਸਭ ਤੋਂ ਵੱਡੀ ਪਾਰਟੀ ਵਜੋਂ, ਯਾਨੀ 7 ਸੀਟਾਂ 13 ਦੇ ਵਿੱਚੋਂ ਜਿੱਤ ਕੇ ਸਭ ਤੋਂ ਵੱਡੀ ਜੇਤੂ ਪਾਰਟੀ ਸੀਗੀ, ਪਰ congress ਦੇ ਆਪ ਦੇ ਲੀਡਰ ਅਗਰ ਇਹ ਗੱਲ ਕਹਿ ਰਹੇ ਨੇ ਕਿ ਜਿਹੜੀ ਸੀਟਾਂ ਅਸੀਂ ਹਾਰੀਆਂ ਉਹਦੇ ਵਾਸਤੇ ਰਿਸਪੌਂਸੀਬਲ ਕੌਣ ਹੈ? ਹੁਣ ਗਿੱਦੜਬਾਹਾ ਕਨਸਟੀਚੁਐਂਸੀ ਹੈ ਜਿਹੜੀ, ਜਿੱਥੋਂ ਐਮਐਲਏ ਰਾਜਾ ਵੜਿੰਗ ਸੀਗੇ, ਉੱਥੇ congress ਤੀਜੇ ਨੰਬਰ ਤੇ ਆਉਂਦੀ ਹੈ ਔਰ ਉਹਨਾਂ ਦੇ ਉੱਥੋਂ ਤੀਜੇ ਨੰਬਰ ਤੇ ਆਉਣ ਦੇ ਬਾਵਜੂਦ ਵੀ ਅੰਮ੍ਰਿਤਾ ਵੜਿੰਗ ਉੱਥੇ ਪ੍ਰੋਬੇਬਲ ਕੈਂਡੀਡੇਟ ਦੇਖੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਤੋਂ ਹੁਣ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਪਤਨੀ jatinder kaur, ਉਹ ਇੱਕ ਪ੍ਰਭਾਵੀ ਕੈਂਡੀਡੇਟ ਦੇ ਤੌਰ ਤੇ ਦੇਖੀ ਜਾਂਦੀ ਹੈ। ਇਦਾਂ ਹੀ ਰਾਜਕੁਮਾਰ ਚੱਬੇਵਾਲ ਹੋਣ ਜਾਂ ਫਿਰ ਗੁਰਮੀਤ ਮੀਤ ਹੇਅਰ ਹੋਣ aam aadmi ਪਾਰਟੀ ਦੇ, ਉਹਨਾਂ ਦੇ ਵੀ ਕੋਈ ਖਾਸਮ ਖਾਸ ਉੱਥੋਂ ਇਲੈਕਸ਼ਨ ਲੜ ਸਕਦੇ ਨੇ। ਇਹ ਸਾਰੀ ਗੱਲਾਂ ਦੇ ਵਿੱਚ congress ਦੇ ਵਿੱਚ ਇੱਕ ਨਵੇਂ ਤਰੀਕੇ ਦਾ ਘਮਾਸਾਨ ਮਚਿਆ ਹੋਇਆ ਹੈ ਔਰ ਸਾਰਿਆਂ ਦੀ ਜ਼ਿੰਮੇਵਾਰੀ ਨਾ ਦੇਣੀ। ਲੁਧਿਆਣੇ ਦੀ ਟਿਕਟ ਭਾਵੇਂ ਉਹ ਜਿੱਤ ਗਏ ਨੇ ਰਾਜਾ ਵੜਿੰਗ ਹੋਣਾਂ, ਲੇਕਿਨ ਸ਼ਹਿਰ ਦੀ ਮੈਕਸਿਮਮ ਕਨਸਟੀਚੁਐਂਸੀ ਹੈ, 6 ਵਿੱਚੋਂ 5 ਕਨਸਟੀਚੁਐਂਸੀਆਂ ਉਹ ਰਾਜਾ ਵੜਿੰਗ ਹਾਰੇ ਨੇ ਔਰ ਰਵਨੀਤ ਬਿੱਟੂ ਉਹਨਾਂ ਨੂੰ ਬਤੌਰ ਭਾਜਪਾ ਕੈਂਡੀਡੇਟ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਉਹ ਤੇ ਅਗਰ ਤਿੰਨ ਪੇਂਡੂ ਹਲਕੇ ਤੋਂ ਰਾਜਾ ਵੜਿੰਗ ਉਹਨਾਂ ਨੂੰ ਕੋਈ ਹੁੰਗਾਰਾ ਨਹੀਂ ਮਿਲਦਾ ਤੇ ਇਹ ਜਿੱਤ ਬੜੀ ਦੂਰ ਦਾ ਇੱਕ ਕੰਮ ਸੀਗਾ। ਔਰ ਐਸੀ ਗੱਲ ਦਾ ਜ਼ਿਕਰ ਜਿਹੜੇ ਭਾਰਤ ਭੂਸ਼ਣ ਆਸ਼ੂ ਉਹਨਾਂ ਵੀ ਕਰ ਰਹੇ ਨੇ ਔਰ ਇਸ ਤਰਜ਼ ਦੇ ਉੱਤੇ ਹੀ ਪ੍ਰਗਟ ਸਿੰਘ ਉਹਨਾਂ ਵੀ ਬੋਲ ਰਹੇ ਨੇ, ਰਾਣਾ ਗੁਰਜੀਤ ਸਿੰਘ ਉਹਨਾਂ ਵੀ ਬੋਲ ਰਹੇ ਨੇ। ਪਰ ਇਹਨਾਂ ਗੱਲਾਂ ਨੂੰ ਮਿਲ ਮਿਲ ਬੈਠ ਕੇ ਗੱਲਬਾਤ ਕਰਕੇ ਇਹਦਾ ਕੋਈ ਹੱਲ ਲੱਭਣਾ ਚਾਹੀਦਾ ਸੀਗਾ, ਪਰ ਚਲੋ ਇਹ ਗੱਲ ਹੁਣ ਅੱਗੇ ਲੰਘ ਗਈ ਹੈ। ਤੁਸੀਂ ਕੁਝ ਕਹਿ ਰਹੇ?
ਭਾਸਕਰ ਸਾਹਿਬ, ਰਾਜਾ ਵੜਿੰਗ ਉਹਨਾਂ ਦੀ ਅਗਵਾਈ 'ਚ ਸਮੀਖਿਆ ਤਾਂ ਕੀਤੀ ਗਈ, ਪਰ ਜਿਹੜੇ ਕੈਂਡੀਡੇਟ ਚੋਣ ਲੜੇ ਸੀ ਉਹ ਸਾਰੇ ਉਸ ਸਮੀਖਿਆ meeting 'ਚ ਨਹੀਂ ਸੀ। ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਨਾ ਚਰਨਜੀਤ ਚੰਨੀ, ਨਾ ਸੁਖਜਿੰਦਰ ਰੰਧਾਵਾ ਜਾਂ ਨਾ ਗੁਰਜੀਤ ਔਜਲਾ। ਜਦੋਂ ਵੱਡੀ ਪੱਧਰ ਤੇ ਜੇਤੂ ਕੈਂਡੀਡੇਟ ਜਾਂ ਹਾਰੇ ਹੋਏ ਕੈਂਡੀਡੇਟ ਉਸ ਸਮੀਖਿਆ meeting 'ਚ ਨਹੀਂ ਸੀ, ਇਹਦਾ ਅਸੀਂ ਭਾਵ ਕੀ ਲਈਏ? ਹੁਣ ਤਾਂ ਦੇਖੋ, ਅੱਗੇ ਕਈ ਲੀਡਰ ਕਹਿੰਦੇ ਸੀ ਕਿ ਜੀ navjot ਸਿੰਘ sidhu ਵੱਖਰੀ ਗੱਲ ਕਰਦੇ ਨੇ, ਹੁਣ ਤਾਂ navjot ਸਿੰਘ sidhu ਕਮੈਂਟਰੀ ਕਰ ਰਹੇ ਨੇ। navjot ਸਿੰਘ sidhu ਨੇ ਤਾਂ ਹੁਣ ਕੋਈ ਟਿੱਪਣੀ ਬਿਆਨ ਵੀ ਨਹੀਂ ਦਿੱਤਾ congress ਦੀ ਜਿੱਤ ਹਾਰ ਤੇ। ਹੁਣ congress ਦੇ ਲੀਡਰ ਸਿਰ ਜੋੜ ਕੇ ਬੈਠੇ ਕਿਉਂ ਨਹੀਂ ਦਿਖਦੇ? ਪ੍ਰਭਾਰੀ ਦੀ ਭੂਮਿਕਾ ਕੀ ਹੈ? ਪ੍ਰਧਾਨ ਰਾਜਾ ਵੜਿੰਗ ਦੀ ਭੂਮਿਕਾ ਕੀ ਹੈ? ਦੂਜੇ ਲੀਡਰ ਅਗਰ ਨਹੀਂ ਆਏ, ਨਹੀਂ ਬੁਲਾਏ ਗਏ, ਇਹ ਹੋ ਕੀ ਰਿਹਾ? ਵੈਸੇ ਤੁਸੀਂ ਦੱਸੋ ਕਿ ਜਿਹੜੀ ਸਮੀਖਿਆ ਹੈ, ਜਿਹੜੇ ਕੈਂਡੀਡੇਟ ਲੜੇ, ਜਿੱਤੇ, ਹਾਰੇ, ਉਹਨਾਂ ਤੋਂ ਬਿਨਾਂ ਹੀ ਹੋ ਗਈ, ਕੀ ਇਹ ਜਾਇਜ਼ ਹੈ ਲੋਕਤੰਤਰਿਕ ਤਰੀਕੇ ਦੇ ਵਿੱਚ? ਇਹਦਾ ਮਤਲਬ ਹੈ ਕੋਈ congress ਦੇ ਵਿੱਚ 27 ਦੀ ਲੜਾਈ ਤਾਂ ਨਹੀਂ ਕਿਤੇ ਸ਼ੁਰੂ ਹੋ ਗਈ ਚਿੰਤਾਜਨਕ ਤੌਰ ਤੇ, ਵੀ ਅਸੀਂ ਆਪਣੇ ਆਪ ਨੂੰ ਅਲੱਗ ਰੱਖਣਾ, ਵੱਡਾ ਕਰਕੇ ਰੱਖਣਾ? ਤੇ ਫਿਰ ਜਦੋਂ ਇੱਕ ਚਿੰਤਾ ਭਾਰਤ ਭੂਸ਼ਣ ਆਸ਼ੂ ਨੇ ਵੀ ਪ੍ਰਗਟ ਕੀਤੀ ਹੈ, ਜਿਹੜੇ ਰਿਜ਼ਲਟ ਆਏ ਨੇ, punjab 'ਚ ਮਿਨੋਰਿਟੀ ਹੈ ਹਿੰਦੂ ਭਾਈਚਾਰਾ, ਹਿੰਦੂ ਭਾਈਚਾਰੇ ਦੀ ਵੱਡੀ ਵੋਟ ਬੈਂਕ ਸ਼ਿਫਟ ਹੋਈ ਹੈ bjp 'ਚ, ਗੱਲਾਂ ਆਮ ਨੇ। ਇਹਦੇ ਪਿੱਛੇ ਗਲਤੀ ਕਿਹਦੀ ਹੈ? congress ਕਿਉਂ ਨਹੀਂ ਆਪਣਾ ਵੋਟ ਬੈਂਕ ਬਚਾ ਕੇ ਰੱਖ ਪਾ ਰਹੀ? ਭਾਵੇਂ 26%, 26.5% ਵੋਟਾਂ ਮਿਲੀਆਂ ਨੇ, ਭਾਰਤ ਭੂਸ਼ਣ ਆਸ਼ੂ ਮੰਨਦੇ ਨੇ, ਕਹਿੰਦੇ ਅਸੀਂ 19 ਦੇ ਮੁਕਾਬਲੇ 14, 14.5% ਘਟ ਗਏ। ਜਿੱਤ ਕੇ ਵੀ congress ਦੀ ਹਾਰ ਹੈ ਤੇ congress ਫਿਰ ਵੀ ਇਕੱਠੀ ਨਹੀਂ ਹੋ ਰਹੀ। ਹੁਣ ਮੈਨੂੰ ਦੱਸਿਓ, ਇਹ ਸਾਰੇ ਲੀਡਰ ਇਕੱਠੇ ਹੋਏ ਕਿਉਂ ਨਹੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ, congress ਦੀ ਲੜਾਈ ਇਸ ਇਲੈਕਸ਼ਨ ਤੋਂ ਪਹਿਲੇ ਵੀ ਵੱਡਾ ਕੌਣ ਦੀ ਸੀਗੀ, ਔਰ ਇਸ ਇਲੈਕਸ਼ਨ ਤੋਂ ਜਿੱਤਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਕੱਦ ਵੱਡਾ ਹੋਇਆ, ਰਾਜਾ ਵੜਿੰਗ ਉਹਨਾਂ ਦਾ ਕੱਦ ਵੱਡਾ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਦ ਤੁਸੀਂ ਐਮਪੀ ਦੇ ਇਲੈਕਸ਼ਨ ਜਿੱਤ ਜਾਂਦੇ ਹੋ ਔਰ ਕੇਂਦਰ ਦੀ ਰਾਜਨੀਤੀ ਦੇ ਵਿੱਚ ਚਲੇ ਜਾਂਦੇ ਹੋ, ਔਰ ਇਹਦੇ ਵਿੱਚ ਭਾਵੇਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਆਪਣੀ ਤਰਫੋਂ ਇਹ ਗੱਲ ਕਹਿ ਕੇ ਖੁਸ਼ ਹੁੰਦੇ ਹੋਣ ਕਿ ਭੇਜ ਤੇ delhi, ਹੁਣ ਇੱਥੇ ਮੈਦਾਨ ਹੈ ਖਾਲੀ ਤੇ ਆਪਾਂ ਲੜਾਂਗੇ। ਹੁਣ ਭਾਰਤ ਭੂਸ਼ਣ ਆਸ਼ੂ ਉਹਨਾਂ ਆਪਣੇ ਉਸ ਇੰਟਰਵਿਊ ਦੇ ਵਿੱਚ ਕਹਿੰਦੇ ਕੀ ਹੈ? ਕਹਿੰਦੇ ਵੀ ਸਾਡੇ ਇੱਥੇ ਸਾਰੇ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਹੈਗੇ ਆ ਭਰਾਵਾ, ਅਸੀਂ ਨਹੀਂ ਹੈਗੇ ਆ, ਪਰ ਸਾਨੂੰ ਪਾਰਟੀਆਂ ਦੇ ਤੇ ਬੁਲਾਓ, ਮੈਂ ਕਾਰਜਕਾਰੀ ਪ੍ਰਧਾਨ, ਤੇ ਨਾਰਮਲੀ ਕਾਰਜਕਾਰੀ ਪ੍ਰਧਾਨ ਘੱਟ ਤੇ ਮੈਂ ਕਾਗਜ਼ੀ ਪ੍ਰਧਾਨ ਜ਼ਿਆਦਾ ਲੱਗਦਾ, ਕਿਉਂਕਿ ਜਦ ਤੁਹਾਨੂੰ ਪਾਰਟੀ ਦੀ ਵੱਡੀ ਮੀਟਿੰਗਾਂ ਦੇ ਵਿੱਚ ਬੁਲਾਇਆ ਹੀ ਨਹੀਂ ਜਾਂਦਾ। ਦੂਜਾ, ਉਹ ਰਾਜਾ ਵੜਿੰਗ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਆਰੋਪ ਲਾਉਂਦੇ ਨੇ ਕਿ ਉਹ ਆਪਣੇ ਆਪ ਨੂੰ ਬ੍ਰਾਂਡ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਬ੍ਰਾਂਡ ਵੀ ਮੁੱਖ ਮੰਤਰੀ ਦਾ ਬ੍ਰਾਂਡ, ਔਰ ਇਸ ਬ੍ਰਾਂਡ ਬਣਾਉਣ ਦੀ ਤਿਆਰੀਆਂ congress ਦੇ ਵਿੱਚ ਕਈ ਲੋਕ ਕਰ ਰਹੇ ਨੇ, ਕਈ ਲੀਡਰ ਕਰ ਰਹੇ ਨੇ। ਜੇ ਅੱਜ ਤੁਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮਿਲ ਲਓ ਤੇ ਉਹਨਾਂ ਨੂੰ ਵੀ ਆਪਣੇ ਅੰਦਰ ਮੁੱਖ ਮੰਤਰੀ ਦਾ ਚਿਹਰਾ ਨਜ਼ਰ ਆਉਂਦਾ ਹੈ ਕਿ ਅਗਲੇ ਭਾਵੀ ਮੁੱਖ ਮੰਤਰੀ ਉਹ ਹੋਣਗੇ। ਉਹਨਾਂ ਤਮਾਮ ਲੀਡਰਾਂ ਨੂੰ ਨਾ ਸੱਦਣਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ meeting ਹੋਣੀ ਚਾਹੀਦੀ ਸੀ, ਇਹ ਇੱਕ ਬੜਾ ਇੱਕ ਸੀਰੀਅਸ ਜਿਹੀ ਗੱਲ ਹੈਗੀ। ਹੁਣ ਰਾਜਾ ਵੜਿੰਗ ਉਹਨਾਂ ਇਸ ਗੱਲ ਦਾ ਕੀ ਜਵਾਬ ਦਿੰਦੇ ਨੇ ਪਤਾ ਨਹੀਂ, ਪਰ ਇਹਨਾਂ ਇਲੈਕਸ਼ਨਾਂ ਨੇ ਨਾ, ਲੋਕ ਸਭਾ ਇਲੈਕਸ਼ਨਾਂ ਨੇ ਇੱਕ ਐਦਾਂ ਦਾ ਫਤਵਾ ਜਾਰੀ ਕੀਤਾ ਹੈ, ਸਾਰੀ ਪਾਰਟੀਆਂ ਨੂੰ ਖੁਸ਼ ਹੋਣ ਦਾ ਵੀ ਮੌਕਾ ਦਿੱਤਾ ਹੈ ਤੇ ਦੂਜੇ ਪਾਸੇ ਇੱਕ ਦੂਸਰੇ ਦੇ ਆਪਣੇ ਪ੍ਰਤੀ ਇੰਟਰੋਸਪੈਕਸ਼ਨ ਦਾ ਵੀ ਮੌਕਾ ਦਿੱਤਾ ਹੈ। ਖੁਸ਼ ਹੋਣ ਦਾ ਮੌਕਾ ਇਸ ਕਰਕੇ bjp ਭਾਵੇਂ ਇੱਕ ਵੀ ਸੀਟ ਨਾ ਜਿੱਤੀ ਹੋਏ, ਉਹਨਾਂ ਦਾ ਵੋਟ ਪਰਸੈਂਟ ਵੱਧ ਗਿਆ, ਉਹ ਇਸ ਕਰਕੇ ਖੁਸ਼ ਹੈ। congress ਦੇ ਵੋਟ ਪਰਸੈਂਟ ਘਟਣ ਦੇ ਬਾਵਜੂਦ congress ਇਸ ਕਰਕੇ ਖੁਸ਼ ਲੱਗਦੀ ਹੈ ਕਿ ਆਪਾਂ 7 ਸੀਟ ਜਿੱਤ ਗਏ, ਸਭ ਤੋਂ ਵੱਡੀ ਪਾਰਟੀ ਬਣੇ। ਔਰ aam aadmi ਪਾਰਟੀ ਇਸ ਕਰਕੇ ਖੁਸ਼ ਹੈ ਕਿ 3 ਸੀਟਾਂ ਤੇ ਸਾਡੇ ਹੱਥ ਪੱਲੇ ਆ ਗਈ, ਅਸੀਂ punjab ਦੇ ਵਿੱਚ ਸਿਰਫ ਇੱਕ ਸੀਟ ਦੇ ਉੱਤੇ ਰਿਪਰੈਜ਼ੈਂਟ ਕਰਦੇ ਸੀ, ਉਹ ਵੀ ਸਾਡਾ ਕੈਂਡੀਡੇਟ ਟਿਕਟ ਸਮੇਤ ਭਾਜਪਾ ਦੇ ਵਿੱਚ ਭੱਜਣ ਦੇ ਬਾਵਜੂਦ ਲੋਕਾਂ ਨੇ ਸਾਡੇ 3 ਕੈਂਡੀਡੇਟ ਜਿਤਾ ਦਿੱਤੇ। ਯਾਨੀ ਸਾਰੀ ਪਾਰਟੀਆਂ ਕਿਸੇ ਨੇ, ਸੁਖਬੀਰ ਸਿੰਘ badal ਕਹਿੰਦੇ ਨੇ ਕਿ ਵੀ ਚਲੋ ਅਸੀਂ ਬਠਿੰਡਾ ਸੀਟ ਤੇ ਸੰਭਾਲ ਲਈ, ਬਾਕੀ 10 ਸੀਟਾਂ ਦੇ ਉੱਤੇ ਜਦ ਤੁਹਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ, ਇਹ ਮੁੱਦਾ ਘੱਟ ਹੈਗਾ, ਬਠਿੰਡਾ ਸੀਟ ਬਚਾਉਣ ਦਾ ਮੁੱਦਾ ਅਕਾਲੀ ਦਲ ਵਾਸਤੇ ਵੀ ਜ਼ਿਆਦਾ ਹੈਗਾ। ਇਸ ਕਰਕੇ ਐਦਾਂ ਦੀ ਜਿਹੜੀ ਫ੍ਰਿਕਸ਼ਨ ਹੈਗੀ ਹੈ, ਐਦਾਂ ਦੀ ਗੱਲ ਹੈਗੀ ਹੈ, ਉਹ ਸਾਰੀ ਪਾਰਟੀਆਂ ਦੇ ਵਿੱਚ ਲਗਾਤਾਰ ਜਾਰੀ ਹੈ।
ਭਾਸਕਰ ਸਾਹਿਬ, congress ਦੇ ਵਿੱਚ ਅਨੁਸ਼ਾਸਨ ਦੀ ਗੱਲ ਬਹੁਤ ਕੀਤੀ ਜਾ ਰਹੀ ਸੀ, ਰਾਜਾ ਵੜਿੰਗ ਵੀ ਅਨੁਸ਼ਾਸਨ ਦੀ ਗੱਲ ਕਰ ਰਹੇ ਸੀ ਕਿ ਸਾਰੇ ਲੀਡਰ ਜ਼ਾਬਤੇ 'ਚ ਰਹਿਣ। ਹੁਣ ਜਿਹੜੀ meeting ਹੈ, ਤੁਹਾਨੂੰ ਲੱਗਦਾ ਹੈ ਕਿ ਹਜੇ ਵੀ ਲੋੜ ਹੈ congress 'ਚ ਕਿ ਸਾਰੇ ਜਿੱਤੇ ਹਾਰੇ ਕੈਂਡੀਡੇਟ ਇਕੱਠੇ ਹੋ ਕੇ 13 ਦੇ 13 ਔਰ ਸੀਨੀਅਰ ਲੀਡਰਸ਼ਿਪ ਇਕੱਠੀ ਹੋ ਕੇ ਵਿਚਾਰ ਚਰਚਾ ਕਰੇ, ਜਿਵੇਂ ਭਾਰਤ ਭੂਸ਼ਣ ਆਸ਼ੂ ਵੀ ਵਕਾਲਤ ਕਰਦੇ ਨੇ ਕਿ ਸੀਨੀਅਰ ਲੀਡਰਸ਼ਿਪ ਨੂੰ ਵੀ ਇਕੱਠੇ ਹੋਣਾ ਚਾਹੀਦਾ? ਹੁਣ ਪਾਰਟੀ ਦੀ ਹਾਈ ਕਮਾਂਡ ਦੀ ਭੂਮਿਕਾ ਤੁਸੀਂ ਕੀ ਦੇਖਦੇ ਹੋ ਔਰ ਪ੍ਰਭਾਰੀ ਜਿਹੜੇ ਦਵਿੰਦਰ ਚੌਧਰੀ ਨੇ, ਦਵਿੰਦਰ ਯਾਦਵ ਨੇ, ਉਹਨਾਂ ਦੀ ਭੂਮਿਕਾ ਕੀ ਦੇਖਦੇ ਹੋ?
ਦੇਖੋ, ਦਵਿੰਦਰ ਯਾਦਵ ਉਹਨਾਂ ਦੀ ਜਿਹੜੀ ਭੂਮਿਕਾ, ਉਹ ਵੀ ਖਾਸ ਕਰਕੇ ਜੋ delhi ਦੇ ਵੀ ਪ੍ਰਭਾਰੀ ਨੇ, ਔਰ delhi ਦੇ ਵਿੱਚ 3 ਸੀਟਾਂ ਦੇ ਉੱਤੇ congress ਲੜੀ ਸੀ ਔਰ 7 ਸੀਟਾਂ ਦੇ ਉੱਤੇ india ਗਠਬੰਧਨ ਇਕੱਠੇ ਮਿਲ ਕੇ, ਯਾਨੀ aam aadmi ਪਾਰਟੀ ਤੇ congress ਲੜੀ ਸੀ, ਇੱਕ ਵੀ ਸੀਟ ਨਹੀਂ ਜਿੱਤੇ। ਹੁਣ punjab ਦੇ ਵਿੱਚ ਦਵਿੰਦਰ ਯਾਦਵ ਉਹਨਾਂ ਦਾ ਰੋਲ ਕੋਈ ਬਹੁਤ ਵੱਡਾ ਨਹੀਂ ਹੈ। ਹਾਲਾਂਕਿ ਜਦ ਕੱਲ੍ਹ ਇਹ meeting ਬੁਲਾਈ ਜਾ ਰਹੀ ਸੀ, ਉਸ ਵਕਤ ਦਵਿੰਦਰ ਯਾਦਵ ਉਹਨਾਂ ਨੂੰ ਉਚੇਚੇ ਤੌਰ ਤੇ ਇਹ ਗੱਲ ਕਹਿਣੀ ਚਾਹੀਦੀ ਸੀ ਪਾਰਟੀ ਦੇ ਪ੍ਰਧਾਨ ਨੂੰ ਕਿ ਸਾਰੇ ਲੀਡਰ ਸੱਦੋ ਔਰ ਸਾਰੇ ਲੀਡਰਾਂ ਨੂੰ ਬਣਦਾ ਮਾਨ ਸਨਮਾਨ ਦਿਓ। ਜੇ ਤੁਸੀਂ ਬਣਦਾ ਮਾਨ ਸਨਮਾਨ ਵੀ ਸਾਰੇ ਲੀਡਰਾਂ ਨੂੰ ਨਹੀਂ ਦੇ ਰਹੇ ਹੋ ਤੇ ਕਦੀ ਨਾ ਕਦੀ ਕੋਈ ਨਾ ਕੋਈ ਤੇ ਸਵਾਲ ਕਰੇਗਾ ਹੀ। ਤੇ ਹੁਣ ਆਸ਼ੂ ਉਹਨਾਂ ਨੇ ਖੜੇ ਕਰਤੇ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਬਹੁਤੇ ਖੁਸ਼ ਨਹੀਂ ਹੈ। ਉਹਨਾਂ ਨੂੰ ਵੀ ਜਦ ਪੁੱਛਿਆ ਗਿਆ ਕਿ ਵੀ ਤੁਸੀਂ ਕੱਲ੍ਹ ਦੀ meeting ਦੇ ਵਿੱਚ ਨਹੀਂ ਸੀ, ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ, ਕਿਸੇ ਨੇ ਸੱਦਿਆ ਨਹੀਂ ਆ, ਤੇ ਰਾਜਾ ਵੜਿੰਗ ਉਹਨਾਂ ਦੀ ਕੋਈ meeting ਹੋਏਗੀ, ਉੱਥੇ ਉਹਨਾਂ ਨੇ ਕਰ ਲਈ ਹੋਏਗੀ। ਔਰ ਉਸ ਤੋਂ ਬਾਅਦ ਚੰਨੀ ਉਹਨਾਂ ਨਹੀਂ ਸੀ ਉੱਥੇ, ਸੁਖਜਿੰਦਰ ਰੰਧਾਵਾ ਉਹਨਾਂ ਨਹੀਂ ਸੀਗੇ, ਯਾਨੀ congress ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਜੇ ਹੁਣੇ ਇਹ ਗੱਲ ਨਹੀਂ ਸਾਂਭੀ ਗਈ, ਜੇ ਹੁਣੇ ਹਰ ਲੀਡਰ ਨੂੰ ਨਹੀਂ ਬਣਾਇਆ ਗਿਆ, 2027 ਬੜੀ ਦੂਰ ਦੀ ਕੋੜੀ ਨਜ਼ਰ ਆਉਂਦੀ ਹੈ, ਕਿਉਂਕਿ ਹਰ ਵਿਅਕਤੀ, ਹਰ ਲੀਡਰ ਜਦ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਨਜ਼ਰ ਗਾੜ ਕੇ ਬੈਠਾ ਹੋਏ ਤੇ ਉਹਦੇ ਵਿੱਚ ਹਾਈ ਕਮਾਨ ਇਸ ਮਾਮਲੇ ਦੇ ਵਿੱਚ ਫੇਲ ਜਿਹਾ ਸਾਬਿਤ ਹੁੰਦਾ ਹੋਏ ਕਿ ਕਿਹਨੂੰ ਅੱਗੇ ਵਧਾਉਣਾ ਹੈ, ਤੇ ਹਰ ਕਿਸੇ ਨੂੰ ਇਹੀ ਲੱਗਦਾ ਹੈ ਕਿ ਮੈਂ ਹਾਈ ਕਮਾਨ ਦਾ ਬਹੁਤ ਕਲੋਜ਼ ਹਾਂ। ਲੇਕਿਨ ਕਲੋਜ਼ ਹੋਣ ਦੇ ਬਾਵਜੂਦ ਵੀ ਅੱਗੇ ਚੱਲ ਕੇ ਇਸ ਲੜਾਈ ਦੇ ਵਿੱਚ ਕਿਹਦਾ ਨੰਬਰ ਲੱਗੂਗਾ ਔਰ ਆਪਸ ਦੇ ਵਿੱਚ ਹੀ ਇਹ ਛਿੜੀ ਹੋਈ ਜੰਗ ਜੇ ਹੋਰ ਵੱਡੀ ਹੋ ਗਈ ਤੇ ਫਿਰ 27 ਉਹਨਾਂ ਕੋਈ ਦੂਰ ਹੋਇਆ।
ਬਿਲਕੁਲ ਜੀ, ਹੋ ਸਕਦਾ ਇਹ ਤਰਕ ਦੇਣ ਰਾਜਾ ਵੜਿੰਗ ਕਿ ਇਹ meeting ਹੀ ਜ਼ਿਲ੍ਹਾ ਪ੍ਰਧਾਨਾਂ ਦੀ ਸੀ, ਪਰ ਅਗਰ ਇਹ meeting ਸਿਰਫ ਜ਼ਿਲ੍ਹਾ ਪ੍ਰਧਾਨਾਂ ਦੀ ਸੀ ਤੇ ਫਿਰ ਵਰਕਿੰਗ ਪ੍ਰੈਜ਼ੀਡੈਂਟ congress ਦੇ ਭਾਰਤ ਭੂਸ਼ਣ ਆਸ਼ੂ ਕੀ ਸੱਦੇ ਗਏ ਸੀ ਕਿ ਨਹੀਂ ਸੱਦੇ ਗਏ, ਇਹ ਸਵਾਲ ਵੀ ਪਬਲਿਕਲੀ ਐਡਰੈਸ ਕਰ ਦੇਣਾ ਚਾਹੀਦਾ congress ਪਾਰਟੀ ਨੂੰ। ਔਰ ਅਗਰ ਇਹ meeting ਸਿਰਫ ਜ਼ਿਲ੍ਹਾ ਪ੍ਰਧਾਨਾਂ ਤੱਕ ਸੀਮਿਤ ਸੀ ਤੇ ਰਾਜਾ ਵੜਿੰਗ ਨੂੰ ਚਾਹੀਦਾ ਹੈ ਕਿ ਉਹ ਤਮਾਮ ਵੱਡੇ ਲੀਡਰਾਂ ਦੀ meeting ਵੀ ਜ਼ਰੂਰ ਬੁਲਾਉਣ, ਕਿਉਂਕਿ congress ਦੇ ਬਹੁਤ ਸਾਰੇ ਵਰਕਰ ਵੀ ਇਹ ਮੰਗ ਕਰਨ ਲੱਗੇ ਨੇ। ਬਹੁਤ ਸਾਰੇ ਵਰਕਰ, ਮਤਲਬ ਜਿਨ੍ਹਾਂ ਵਰਕਰਾਂ ਨਾਲ ਸਾਡੀ ਗੱਲ ਹੋਈ, ਉਹ ਵੀ ਇਹ ਮੰਗ ਕਰਦੇ ਨੇ ਕਿ ਜਿਵੇਂ ਅਕਾਲੀ ਦਲ, bjp, ਆਪ ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਮੰਥਨ ਕਰ ਰਹੇ ਨੇ, ਸਲਾਹ ਮਸ਼ਵਰਾ ਕਰ ਰਹੇ ਨੇ, ਜਿੱਤ ਹਾਰ ਪੜਤਾਲ ਰਹੇ ਨੇ, ਸਾਨੂੰ meeting ਕਰਨੀ ਚਾਹੀਦੀ ਹੈ। ਭਾਸਕਰ ਸਾਹਿਬ, ਬਲਵਿੰਦਰ ਸਿੰਘ ਭੁੰਦੜ ਨੇ ਬਹੁਤ ਵੱਡੇ ਵੱਡੇ ਬਿਆਨ ਦਿੱਤੇ। ਇੱਕ ਤਰੀਕੇ ਨਾਲ ਉਹ ਕਹਿੰਦੇ ਕਿ ਅਸੀਂ bjp ਨਾਲ ਸਮਝੌਤਾ ਨਾ ਕਰਕੇ ਵੀ ਖੁਸ਼ ਹਾਂ, ਭਾਵੇਂ ਅਸੀਂ ਇੱਕ ਸੀਟ ਜਿੱਤੇ, ਵੱਧ ਸੀਟਾਂ ਨਹੀਂ ਜਿੱਤੇ, ਅਸੀਂ ਤਾਂ ਵੀ ਖੁਸ਼ ਹਾਂ, ਕਿਉਂਕਿ ਅਸੀਂ ਤਾਂ punjab ਲਈ, ਧਰਮ ਲਈ ਲੜਨਾ ਹੈ ਤੇ ਅਸੀਂ ਲੜਦੇ ਰਵਾਂਗੇ। ਹੁਣ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਇਸ ਇੰਟਰਵਿਊ ਨੇ ਵੀ ਅਕਾਲੀ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆਤਾ। ਉਹ ਕਹਿੰਦੇ ਕਿ ਕਿਤੇ ਨਾ ਕਿਤੇ ਕੇਂਦਰ ਤੇ ਏਜੰਸੀਆਂ ਇਸ ਕੋਸ਼ਿਸ਼ 'ਚ ਨੇ ਜਾਂ ਸੀ ਕਿ ਉਹ ਆਪਣੀ ਉਹਨਾਂ ਦੀ ਮਰਜ਼ੀ ਦਾ ਅਕਾਲੀ ਦਲ ਬਣੇ। ਬਲਵਿੰਦਰ ਸਿੰਘ ਭੂੰਦੜ ਦਾ ਇਸ ਪਾਸੇ ਵੀ ਇਸ਼ਾਰਾ ਸੀ, ਕਹਿੰਦੇ ਅਗਰ ਅਸੀਂ ਨਾਲ ਰਲ ਵੀ ਜਾਂਦੇ, ਹੋ ਸਕਦਾ ਬਾਅਦ ਦੇ ਵਿੱਚ ਫੇਰ ਕੋਈ ਟੁੱਟ ਹੁੰਦੀ।
ਬਲਵਿੰਦਰ ਸਿੰਘ ਭੂੰਦੜ ਹੋਣਾਂ ਦੀ ਇੰਟਰਵਿਊ ਦਾ ਸਾਰ ਤੁਸੀਂ ਕੀ ਕੱਢਦੇ ਹੋ?
ਦੇਖੋ, ਬਲਵਿੰਦਰ ਸਿੰਘ ਭੂੰਦੜ ਉਹਨਾਂ ਪਹਿਲੀ ਵਾਰ ਆਪਣੇ ਇਸ ਇੰਟਰਵਿਊ ਦੇ ਵਿੱਚ bjp ਨੂੰ ਉਹ ਬੜੇ ਵੱਡੇ ਪੱਧਰ ਦੇ ਉੱਤੇ ਕ੍ਰਿਟੀਸਾਈਜ਼ ਕਰ ਰਹੇ ਸੀਗੇ। ਉਹ ਇਹ ਕਹਿ ਰਹੇ ਸੀਗੇ ਕਿ 2014 ਤੋਂ ਬਾਅਦ ਜਿਹੜਾ ਰਜੀਮ ਕੇਂਦਰ ਦੇ ਵਿੱਚ ਆਇਆ, ਉਹਨੇ ਲਗਾਤਾਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਕੀਤੀ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਇੱਕ ਵੱਖਰੇ ਕਿਸਮ ਦੀ ਪਾਰਟੀ ਹੈਗੀ ਹੈ, ਭਾਵੇਂ ਦੂਜੇ ਸੂਬਿਆਂ ਦੇ ਵਿੱਚ ਵੀ ਰੀਜਨਲ ਪਾਰਟੀ ਹੈਗੀ ਹੈ, ਪਰ ਉਹਨਾਂ ਦੇ ਮੁੱਦੇ ਔਰ ਸਾਡੇ ਮੁੱਦੇ ਇੱਕ ਵੱਖਰੇ ਤਰੀਕੇ ਦੇ ਹੈਗੇ ਨੇ। ਅਸੀਂ ਪੰਥਕ ਮੁੱਦਿਆਂ ਦੇ ਉੱਤੇ ਵੀ ਖੜੇ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਔਰ ਦੂਜੇ ਪਾਸੇ ਪੰਜਾਬ ਦੇ ਉਹ ਤਮਾਮ ਮੁੱਦੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਕੇਂਦਰ ਨੇ ਹਮੇਸ਼ਾ ਸਿਆਸਤ ਕੀਤੀ ਹੈ, ਉਹਦੇ ਉੱਤੇ ਖੜੇ ਰਵਾਂਗੇ। ਪਾਰਟੀ ਦੇ ਅੰਦਰੂਨੀ ਹਾਲਾਤ ਦੇ ਉੱਤੇ ਸੁਖਬੀਰ ਸਿੰਘ badal ਉਹਨਾਂ ਦੇ ਰੈਜ਼ਿਗਨੇਸ਼ਨ ਦੇ ਮੁੱਦੇ ਦੇ ਉੱਤੇ ਉਹ ਇੱਕ ਗੱਲ ਖਾਸ ਤੌਰ ਤੇ ਕਹਿੰਦੇ ਨੇ ਕਿ ਜੇ ਇੱਕ ਦੋ ਲੀਡਰ ਸੁਖਬੀਰ ਸਿੰਘ badal ਉਹਨਾਂ ਦਾ ਅਸਤੀਫਾ ਮੰਗ ਲੈਣਗੇ ਤੇ ਉਹ ਕਿਉਂ ਦੇਣਗੇ ਜੀ? ਉਹ ਤੇ ਪੂਰੀ ਪਾਰਟੀ ਦੇ ਵਿੱਚ ਇੱਕ ਸਿਸਟਮ ਹੁੰਦਾ ਪਾਰਟੀ ਦੇ ਵਿੱਚ ਕੱਢਣ ਦਾ ਕਢਾਉਣ ਦਾ, ਪਰ ਉਹਨਾਂ ਦੀ bjp ਦੇ ਨਾਲ ਨਾਰਾਜ਼ਗੀ ਉਹ ਇਸ ਇੰਟਰਵਿਊ ਦੇ ਵਿੱਚ ਸਾਫ਼ ਝਲਕ ਰਹੀ, ਜਿੱਦਾਂ ਕਿ ਉਹ ਡਿਸਪਲਿਨਰੀ ਕਮੇਟੀ ਦੇ ਹੈੱਡ ਬਣੇ ਨੇ। ਜਦ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ ਜਿਸ ਤਰੀਕੇ ਨਾਲ ਕੱਢਿਆ ਗਿਆ ਜਾਂ ਹੋਰ ਪਾਰਟੀ ਨੂੰ ਵੀ ਜਿਨ੍ਹਾਂ ਨੂੰ ਕੱਢਿਆ ਜਾਣਾ ਹੈ, ਤੁਸੀਂ ਉਹਦੇ ਵਿੱਚ ਕੀ ਰੁਖ ਅਪਣਾਓਗੇ? ਕਹਿੰਦੇ ਜੀ ਜਿਹੜੇ ਵੀ ਚੀਜ਼ਾਂ ਹੋਈਆਂ ਅਸੀਂ ਉਹਨਾਂ ਨੂੰ ਬੁਲਾਵਾਂਗੇ, ਉਹ ਆਪਣੀ ਗਲਤੀਆਂ ਮੰਨ ਲੈਣ ਜਾਂ ਅਸੀਂ ਆਪਣੀ ਗਲਤੀਆਂ ਮੰਨ ਲਈਏ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਵੱਡੇ ਲੀਡਰਾਂ ਨੂੰ ਪਾਰਟੀ ਦੇ ਵਿੱਚ ਲਿਆ ਕੇ ਉਹਨਾਂ ਨੂੰ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਸੁਖਬੀਰ ਸਿੰਘ ਦੀ ਪ੍ਰਧਾਨਗੀ ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਖਤਰਾ ਨਹੀਂ ਹੈ, ਇਹ ਕਹਿਣਾ ਸੀਗਾ ਭੁੰਦੜ ਸਾਹਿਬ ਦਾ। ਕਾਰਨ ਕਿ ਪ੍ਰਧਾਨ ਸੁਖਬੀਰ ਸਿੰਘ badal ਉਹਨਾਂ ਨੇ ਬੜੀ ਮਿਹਨਤ ਕੀਤੀ, ਜਿਹਦੇ ਸਦਕੇ ਉਹ ਬਠਿੰਡਾ ਸੀਟ ਤੇ ਜਿੱਤ ਗਏ। 10 ਸੀਟਾਂ ਦੇ ਉੱਤੇ ਜਿਸ ਤਰੀਕੇ ਨਾਲ ਪਾਰਟੀ ਦੇ ਕੈਂਡੀਡੇਟਸ ਦੀ ਜ਼ਮਾਨਤ ਜ਼ਬਤ ਹੋਈ, ਉਹਦੇ ਉੱਤੇ ਉਹਨਾਂ ਨੇ ਚਿੰਤਾ ਤੇ ਵਿਅਕਤ ਕੀਤੀ, ਪਰ ਇਹ ਨਾਲ ਦੇ ਨਾਲ ਗੱਲ ਕੀਤੀ ਕਿ ਅਸੀਂ ਆਪਣੇ ਮੁੱਦਿਆਂ ਦੇ ਉੱਤੇ ਖੜੇ ਹਾਂ, ਅੱਗੇ ਚੱਲ ਕੇ 2027 ਦੇ ਵਿੱਚ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਯਾਨੀ ਲੈ ਦੇ ਕੇ ਪੂਰੇ ਉਸ ਇੰਟਰਵਿਊ ਦੇ ਵਿੱਚ ਪਾਰਟੀ ਦੇ ਵਿੱਚ ਹੋਈ ਬਗਾਵਤ ਨੂੰ ਇੱਕ ਨੱਥ ਪਾਉਣ ਦੀ ਕੋਸ਼ਿਸ਼ ਸੀਗੀ। ਔਰ ਦੂਜੇ ਪਾਸੇ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਇਸ ਕੋਰ ਕਮੇਟੀ ਦੀ meeting ਤੋਂ ਪਹਿਲੇ ਚਿੱਠੀ ਲਿਖੀ ਸੀ, ਉਹਨਾਂ ਨੇ ਇੱਕ ਦਬਕੇ ਜ਼ਰੂਰ ਮਾਰੇ। ਲਗਾਤਾਰ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਦੇਖਣਾ ਮੈਨੂੰ ਕੌਣ ਕੱਢਦਾ, ਮੈਂ ਇੱਕ ਇੱਕ ਪਾਰਟੀ ਦੇ ਲੀਡਰ ਨੂੰ ਮਿਲ ਕੇ ਆਪਣੀ ਗੱਲਾਂ ਦੱਸਾਂਗਾ ਔਰ ਮੇਰੀ ਗਲਤੀ ਕੀ ਹੈ। ਜਦ ਮੈਂ ਆਪਣੀ ਗੱਲਾਂ ਨੂੰ ਪ੍ਰਧਾਨ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤੇ ਪ੍ਰਧਾਨ ਉਹਨਾਂ ਨੇ ਮੈਨੂੰ ਬੁਲਾ ਕੇ, ਯਾਨੀ ਸੁਖਬੀਰ ਸਿੰਘ badal ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਵੀ ਮਿਲਣਾ ਮੁਨਾਸਿਬ ਨਹੀਂ ਸਮਝਿਆ ਤੇ ਹਾਰ ਕੇ ਮੈਨੂੰ ਆਪਣੀ ਗੱਲਾਂ ਨੂੰ ਸਾਰੇ ਕੋਰ ਕਮੇਟੀ ਦੇ ਮੈਂਬਰ ਤੇ ਮੀਡੀਆ ਨੂੰ ਦੱਸਣੀ ਪਈ। ਗੱਲ ਉਹ ਉਸ ਚਿੱਠੀ ਦੀ ਕਰ ਰਹੇ ਸੀਗੇ। ਹੁਣ ਆਉਣ ਵਾਲੇ ਟਾਈਮ ਵਿੱਚ ਆਰ ਪਾਰ ਦੇ ਦੌਰ ਦੇ ਵਿੱਚ ਚਰਨਜੀਤ ਸਿੰਘ ਬਰਾੜ ਉਹਨਾਂ ਵੀ ਖੜੇ ਮਿਲਦੇ ਨੇ। ਔਰ ਤੀਜੇ ਪਾਸੇ ਪ੍ਰੋਫੈਸਰ ਚੰਦੂ ਮਾਜਰਾ, ਪ੍ਰੋਫੈਸਰ ਚੰਦੂ ਮਾਜਰਾ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਕਰਕੇ ਔਰ ਇੱਥੇ ਤੱਕ ਕਹਿ ਕੇ ਕਿ ਜੇ ਅੰਮ੍ਰਿਤਪਾਲ ਦੀ ਰਿਹਾਈ ਨਹੀਂ ਹੁੰਦੀ ਤੇ ਅਨੰਦਪੁਰ ਸਾਹਿਬ ਤੋਂ ਮੈਂ ਇੱਕ ਮੁਹਿੰਮ, ਇੱਕ ਕੈਂਪੇਨ ਸ਼ੁਰੂ ਕਰੂੰਗਾ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ। ਇਹ ਕਹਿ ਕੇ ਉਹਨਾਂ ਨੇ ਪਾਰਟੀ ਲਾਈਨ ਦੇ ਨਾਲ ਵਾਲੀ ਗੱਲ ਕੀਤੀ ਜਾਂ ਪਾਰਟੀ ਲਾਈਨ ਤੋਂ ਵੱਖਰੇ ਹੋਣ ਦੀ ਕੋਸ਼ਿਸ਼ ਕੀਤੀ, ਇਹ ਵੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਲੀਅਰ ਹੋਏਗੀ। ਕਿਉਂਕਿ ਜਿੱਥੇ ਤੱਕ ਸੁਖਬੀਰ ਸਿੰਘ badal ਉਹਨਾਂ ਦਾ ਕਹਿਣੇ ਦੀ ਗੱਲ ਹੈ, ਉਹਨਾਂ ਨੇ ਅੰਮ੍ਰਿਤਪਾਲ ਨੂੰ ਆਰਐਸਐਸ ਦਾ ਏਜੰਸੀਆਂ ਦਾ ਬੰਦਾ ਵੀ ਕਿਹਾ ਸੀਗਾ ਔਰ bjp ਦੀ ਇੱਕ ਚਾਲ ਵੀ ਕਿਹਾ ਸੀ। ਉਸ ਤੋਂ ਬਾਅਦ ਜੇ ਚੰਦੂ ਮਾਜਰਾ ਉਹਨਾਂ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਆਪਣੇ ਪੱਧਰ ਤੇ ਕਰ ਰਹੇ ਹੈ ਜਾਂ ਬਤੌਰ ਅਕਾਲੀ ਲੀਡਰ ਕਰ ਰਹੇ ਹੈ, ਇਹਨਾਂ ਗੱਲਾਂ ਦੇ ਉੱਤੇ ਵੀ ਆਉਣ ਵਾਲੇ ਟਾਈਮ ਵਿੱਚ ਕਲੈਰਿਟੀ ਹੋਏਗੀ। ਪਰ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, congress ਦੇ ਵਿੱਚ ਕੁਝ ਠੀਕ ਨਹੀਂ ਹੈ, ਇਹ ਵੀ ਗੱਲਾਂ ਅਸੀਂ ਕਰ ਚੁੱਕੇ ਹਾਂ। ਤੀਜੇ ਪਾਸੇ aam aadmi ਪਾਰਟੀ ਵਾਸਤੇ ਵੀ ਸਭ ਕੁਝ ਠੀਕ ਨਹੀਂ ਹੈ। ਔਰ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਡਬਲ ਪਾਵਰ ਸੈਂਟਰ ਦੀ ਗੱਲਾਂ ਚੱਲੀਆਂ, delhi ਦੇ ਵਿੱਚ ਰਾਘਵ ਚੱਢਾ ਉਹਨਾਂ ਜਿਸ ਤਰੀਕੇ ਨਾਲ ਆਪਰੇਸ਼ਨ ਕਰਾ ਕੇ ਵਾਪਸ ਆਏ ਔਰ ਉਹਨਾਂ ਨੇ punjab ਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਕਰੀਆ ਕਰਨ ਦੀ ਕੋਸ਼ਿਸ਼ ਕੀਤੀ, ਯਾਨੀ ਕੁਛ ਨਾ ਕੁਛ ਤੇ ਇਦਾਂ ਦਾ ਚੱਲ ਰਿਹਾ ਜਿਹਦੇ ਕਰਕੇ ਭਾਵੇਂ 3 ਸੀਟਾਂ aam aadmi ਪਾਰਟੀ ਜਿੱਤ ਰਹੀ, ਉਹਨਾਂ ਜਿੱਤੀ ਹੋਈ ਸੀਟਾਂ ਦਾ ਕ੍ਰੈਡਿਟ ਦੇਣ ਦੀ ਤੇ ਦੂਰ ਦੀ ਗੱਲ ਹੈਗੀ ਹੈ। ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਕੀ ਦੀ 10 ਸੀਟਾਂ ਅਸੀਂ ਕਿਉਂ ਨਹੀਂ ਜਿੱਤੇ। ਹੁਣ ਅੱਗੇ ਚੱਲ ਕੇ ਇਹ ਗੱਲ ਕਿਸ ਪਾਸੇ ਜਾਂਦੀ ਹੈ ਤੇ ਸਾਰੀ ਪਾਰਟੀਆਂ ਦੇ ਵਿੱਚ ਇੱਕ ਮੰਥਨ ਜ਼ਬਰਦਸਤ ਤਰੀਕੇ ਨਾਲ ਚੱਲ ਰਿਹਾ।
ਬਿਲਕੁਲ ਠੀਕ ਹੈ ਪਾਸਟਰ ਸਾਹਿਬ, ਜੇ ਕੈਨੇਡਾ ਵਾਲੇ ਪਾਸੇ ਚੱਲੀਏ ਤੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਨਿੱਜਰ ਨੂੰ ਸ਼ਰਧਾਂਜਲੀ ਤੋਂ ਬਾਅਦ ਕਨਿਸ਼ਕ ਕਾਂਡ ਦੀ ਬਰਸੀ ਮਨਾਉਣ ਦਾ ਫੈਸਲਾ ਕੀਤਾ ਭਾਰਤੀ ਕੌਂਸੂਲੇਟ ਨੇ। 329 ਦੇ ਕਰੀਬ ਜਿਹੜੇ ਯਾਤਰੀ ਨੇ ਉਹ ਇਸ ਕਨਿਸ਼ਕ ਹਾਦਸੇ 'ਚ ਮਾਰੇ ਗਏ ਸੀ। ਕੈਨੇਡਾ ਦੀਆਂ ਏਜੰਸੀਆਂ ਅੱਜ ਤੱਕ ਇਸ ਮਾਮਲੇ ਦਾ ਮੁਕੰਮਲ ਇਨਸਾਫ ਨਹੀਂ ਦੇ ਸਕੀਆਂ। ਹੁਣ ਕੈਨੇਡਾ ਦੀ ਸਰਕਾਰ ਜਿਹੜੀ ਹਰਦੀਪ ਨਿੱਜਰ ਨੂੰ ਅੱਜ ਤੱਕ ਇਨਸਾਫ ਨਹੀਂ ਦਵਾ ਸਕੀ, ਭਾਰਤ ਸਰਕਾਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ, ਪਰ ਕਨਿਸ਼ਕ ਕਾਂਡ ਦੇ ਵਿੱਚ ਜਿਹੜੇ ਬੇਕਸੂਰੇ ਮਾਰੇ ਗਏ ਉਹਨਾਂ ਨੂੰ ਵੀ ਮੁਕੰਮਲ ਇਨਸਾਫ ਨਹੀਂ ਦਵਾ ਸਕੀ। ਹੁਣ ਭਾਰਤ ਸਰਕਾਰ ਨਾਖੁਸ਼ ਹੈ ਜਿਸ ਤਰ੍ਹਾਂ ਨਾਲ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਹਰਦੀਪ ਨਿੱਜਰ ਨੂੰ ਸ਼ਰਧਾਂਜਲੀ ਦਿੱਤੀ ਗਈ। ਹਰਦੀਪ ਨਿੱਜਰ ਦੇ ਕਾਤਲ ਅੱਜ ਤੱਕ ਮੁਕੰਮਲ ਤੌਰ ਦੇ ਉੱਤੇ ਉਸ ਕੇਸ ਨੂੰ ਸਾਫ਼ ਨਹੀਂ ਕਰ ਸਕੀ ਕੈਨੇਡਾ ਦੀ ਸਰਕਾਰ। ਪਰ ਹੁਣ ਭਾਰਤ ਸਰਕਾਰ ਵੱਲੋਂ 23 ਜੂਨ ਨੂੰ 39ਵੀਂ ਬਰਸੀ ਮਨਾਈ ਜਾਣੀ ਕੈਨੇਡਾ 'ਚ, ਇਹਨੂੰ ਕਿਵੇਂ ਵੇਖਦੇ ਹੋ ਇਸ ਪੂਰੇ ਫੈਸਲੇ ਨੂੰ?
ਭਾਰਤ ਔਰ ਦੇ ਵਿੱਚ ਤਲਖੀ ਦਾ ਦੌਰ ਚੱਲ ਰਿਹਾ। ਕਦੀ ਕੋਈ ਡਿਸੀਜਨ ਕੈਨੇਡਾ ਨੇ ਲਿੱਤਾ, ਕਦੀ ਭਾਰਤ ਨੇ ਲਿੱਤਾ। ਸਾਡੇ ਐਮਬੈਸੀ ਦੇ ਵਿੱਚ ਕੁਝ ਲੋਕਾਂ ਨੂੰ ਉਹਨਾਂ ਨੇ ਕੱਢਿਆ ਤੇ ਇੱਥੇ ਕੁਝ ਲੋਕਾਂ ਨੂੰ ਅਸੀਂ ਉਹਨਾਂ ਦੀ ਐਮਬੈਸੀ ਤੋਂ ਕੱਢਿਆ। ਹੁਣ ਇਹ ਸਾਰੀ ਗੱਲਾਂ ਉਸ ਦੌਰ ਦੇ ਵਿੱਚ ਜਾ ਰਹੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਟਿਟ ਫॉर ਟੈਟ, ਕਿਉਂਕਿ ਜਦ ਪਿਛਲੇ ਦਿਨਾਂ ਦੇ ਵਿੱਚ ਹਰਦੀਪ ਸਿੰਘ ਨਿੱਜਰ ਉਹਨਾਂ ਦੀ ਹੱਤਿਆ ਦੇ ਉੱਤੇ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਮੌਨ ਵਰਤ ਰੱਖਿਆ ਗਿਆ, ਯਾਨੀ ਮੌਨ 2 ਮਿੰਟ ਦਾ ਮੌਨ ਰੱਖਿਆ ਗਿਆ, ਇਹ ਆਪਣੇ ਆਪ ਵਿੱਚ ਇੱਕ ਇੰਡੀਕੇਸ਼ਨ ਸੀਗਾ ਕਿ ਭਾਰਤ ਵਿਰੋਧੀ ਗਤੀਵਿਧੀਆਂ ਕਰਨ ਵਾਲੇ ਦੀ ਹੱਤਿਆ ਕਹੀਏ ਜਾਂ ਉਹਦੇ ਨਾ ਰਹਿਣ ਦੇ ਉੱਤੇ ਉਹਦਾ ਮੌਨ ਵਰਤ ਕਰਨਾ, ਉਹ ਸਿੱਧਾ ਸਿੱਧਾ ਇੰਡੀਕੇਸ਼ਨ ਸੀਗਾ ਕਿ ਜਿਹੜੇ ਇਲਜ਼ਾਮ ਕੈਨੇਡਾ ਨੇ ਭਾਰਤ ਦੇ ਉੱਤੇ ਲਾਏ ਸੀਗੇ, ਉਹਨਾਂ ਇਲਜ਼ਾਮਾਂ ਦੇ ਉੱਤੇ ਅਜੇ ਵੀ ਕੈਨੇਡਾ ਪੁਰਜ਼ੋਰ ਤਰੀਕੇ ਨਾਲ ਖੜਾ।
ਦੂਜੇ ਪਾਸੇ ਹੁਣ ਕੈਨੇਡੀਅਨ ਹਾਈ ਕਮਿਸ਼ਨਰ ਨੇ ਜਦ ਇਹ ਐਲਾਨ ਕਰਤਾ ਕਿ ਕਨਿਸ਼ਕ ਜਿਹੜਾ ਬੰਬ ਬਲਾਸਟ ਸੀਗਾ, ਪਲੇਨ ਉਡਾਇਆ ਗਿਆ ਸੀਗਾ, ਉਹਦੀ ਬਰਸੀ ਵੀ ਹੁਣ ਇੰਡੀਅਨ ਹਾਈ ਕਮਿਸ਼ਨ ਦੇ ਵਿੱਚ ਜਾਂ ਇੰਡੀਅਨ government ਮਨਾਏਗੀ, ਯਾਨੀ ਮਨਾਏਗੀ ਇਨ ਦਾ ਸੈਂਸ ਕਿ ਵੀ ਉਹਦੇ ਵਿੱਚ ਕੋਈ ਸੈਲੀਬ੍ਰੇਟ ਕਰਨ ਵਾਲੀ ਤੇ ਗੱਲ ਨਹੀਂ ਹੈ। ਉਹ ਤੇ ਸਿੱਧਾ ਸਿੱਧਾ ਇੱਕ ਤਰੀਕੇ ਨਾਲ ਇੰਡੀਕੇਸ਼ਨ ਹੈ ਕੈਨੇਡਾ ਨੂੰ ਕਿ ਤੁਹਾਡੀ ਧਰਤੀ ਦੇ ਉੱਤੇ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਜਿਸ ਤਰੀਕੇ ਨਾਲ ਤੁਸੀਂ ਹੁੰਗਾਰਾ ਦੇ ਰਹੇ ਹੋ, ਉਹਦੇ ਖਿਲਾਫ ਭਾਰਤ ਡਟ ਕੇ ਖੜਾ ਹੈ। ਔਰ ਇਹ ਬਰਸੀ ਮਨਾਣਾ ਔਰ ਉਸ ਦਿਨ ਉਹਨਾਂ 329 ਲੋਕਾਂ ਨੂੰ ਯਾਦ ਕਰਨਾ, ਉਹਨਾਂ ਨੂੰ ਸ਼ਰਧਾਂਜਲੀ ਦੇਣਾ, ਇੱਕ ਵਾਰ ਫਿਰ ਕੈਨੇਡਾ ਨੂੰ ਇਹ ਗੱਲ ਯਾਦ ਦਿਲਾਉਣ ਦੀ ਕੋਸ਼ਿਸ਼ ਹੈਗੀ ਹੈ ਕਿ ਤੁਹਾਡੀ ਧਰਤੀ ਦਾ ਇਹ ਪਹਿਲੀ ਵਾਰ ਨਹੀਂ ਹੈ ਜਦ ਭਾਰਤ ਵਿਰੋਧੀ ਗਤੀਵਿਧੀਆਂ ਦੇ ਵਾਸਤੇ ਯੂਜ਼ ਹੋ ਰਿਹਾ ਹੈ। ਉਸ ਤੋਂ ਪਹਿਲੇ ਵੀ ਕਨਿਸ਼ਕ ਕਾਂਡ ਦੇ ਵਿੱਚ ਵੀ ਤੁਹਾਡੀ ਧਰਤੀ ਦਾ ਹੀ ਇਸ ਤਰੀਕੇ ਨਾਲ, ਔਰ ਜਿਨ੍ਹਾਂ ਲੋਕਾਂ ਨੇ ਕੀਤਾ ਸੀਗਾ, ਕੈਨੇਡਾ ਨੇ ਉਹਨਾਂ ਲੋਕਾਂ ਨੂੰ ਪਨਾਹ ਤੱਕ ਦਿੱਤੀ, ਜਦ ਕਿ ਉਹਨਾਂ ਨੂੰ ਭਾਰਤ ਦੇ ਹਵਾਲੇ ਕਰਨਾ ਚਾਹੀਦਾ ਸੀਗਾ। ਲੇਕਿਨ ਜਦ ਤੁਸੀਂ ਇਸ ਤਰੀਕੇ ਨਾਲ ਪੋਲੀਟੀਕਲ ਅਸਾਈਲਮ ਇੱਦਾਂ ਦੇ ਲੋਕਾਂ ਨੂੰ ਦਿੰਦੇ ਹੋ ਤੇ ਫਿਰ ਰਿਸ਼ਤਿਆਂ ਦੇ ਵਿੱਚ ਤਲਖੀ ਤੇ ਹੋਰ ਵੀ ਆਉਣ ਵਾਲੇ ਟਾਈਮ ਵਿੱਚ ਵੱਧ ਸਕਦੀ।
ਦੇਖੋ, ਦੋ ਤਿੰਨ ਤਰੀਕੇ ਨਾਲ ਇਹਨਾਂ ਗੱਲਾਂ ਨੂੰ ਭਾਸਕਰ ਸਾਹਿਬ ਮੈਂ ਦੇਖਦਾ। ਪਹਿਲੀ ਤਾਂ ਗੱਲ ਇਹ, ਕੈਨੇਡਾ 'ਚ ਅਗਲੇ ਸਾਲ ਚੋਣਾਂ ਨੇ, ਜਸਟਿਨ ਟਰੂਡੋ ਔਰ ਜਿਹੜੇ ਇੱਕ ਹੋਰ ਉੱਥੇ ਐਨਡੀਪੀ ਪਾਰਟੀ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਮੈਨੂੰ ਲੱਗਦਾ ਹੈ ਉਹ ਵੀ ਕਿਤੇ ਨਾ ਕਿਤੇ ਜਸਟਿਨ ਟਰੂਡੋ ਔਰ ਇਹ ਸਾਰੇ ਸ਼ਾਇਦ ਵੋਟਾਂ ਦੀ ਰਾਜਨੀਤੀ ਖੇਡ ਰਹੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਹਿਣ 'ਚ ਕਿ ਉਹ ਵੋਟਾਂ ਦੀ ਰਾਜਨੀਤੀ ਖੇਡਦੇ ਹੋ ਸਕਦੇ ਨੇ। ਦੂਸਰਾ, ਪਾਕਿਸਤਾਨ ਤੋਂ ਬਾਅਦ ਕੈਨੇਡਾ ਦੇ ਵਿੱਚ ਵੀ ਮੈਂ ਇਹ ਮੰਨਦਾ ਕਿ ਇੱਕ ਤਾਂ ਨਸ਼ੇ ਦੇ ਸਮਗਲਰ ਬਹੁਤ ਹੈ ਜਿਨ੍ਹਾਂ ਨੂੰ ਕੈਨੇਡਾ ਨੇ ਪਨਾਹ ਦਿੱਤੀ ਹੈ, ਔਰ ਦੂਸਰਾ ਕਿਸੇ ਵਿਚਾਰਧਾਰਾ ਵਾਲੇ ਲੋਕ ਨੇ ਜਿਹੜੇ, ਅਗਰ ਤਾਂ ਉਹ ਗੈਰ ਹਿੰਸਕ ਸੋਚ ਵਾਲੇ ਆ, ਅਗਰ ਤਾਂ ਕੋਈ ਵੀ ਵਿਅਕਤੀ ਆਪਣੀ ਵਿਚਾਰਧਾਰਾ ਵਧਾਉਂਦਾ ਹੈ ਅੱਗੇ, ਉਹਨੂੰ ਹੱਕ ਹੈ ਵਧਾਵੇ ਆਪਣੀ ਵਿਚਾਰਧਾਰਾ, ਕੈਨੇਡਾ 'ਚ ਵਧਾਵੇ, ਜਿੱਥੇ ਮਰਜ਼ੀ ਵਧਾਵੇ, ਪਰ ਅਗਰ ਉਹ ਅੱਤਵਾਦ ਦਾ ਸਹਾਰਾ ਲੈਂਦਾ ਹੈ, ਅੱਤਵਾਦੀ ਘਟਨਾ ਅੰਜਾਮ ਦਿੰਦਾ ਹੈ, ਕਿਸੇ ਦਾ ਕਤਲ ਕਰਦਾ ਹੈ, ਜਹਾਜ਼ ਹਾਦਸੇ ਕਰਦੇ ਨੇ ਚਾਹੇ ਪੁਰਾਣੇ ਸਮਿਆਂ ਸੀ, ਉਹ ਦਹਿਸ਼ਤਗਰਦ ਅੱਤਵਾਦੀ ਕੈਨੇਡਾ 'ਚ ਬਹੁਤ ਨੇ ਜਿਨ੍ਹਾਂ ਨੂੰ ਉਹਨਾਂ ਨੇ ਪਨਾਹ ਦਿੱਤੀ ਹੈ। ਔਰ ਪਾਕਿਸਤਾਨ ਤੋਂ ਬਾਅਦ ਕੈਨੇਡਾ ਅਜਿਹਾ ਮੁਲਕ ਬਣ ਰਿਹਾ ਹੈ ਜਿੱਥੇ ਮੈਨੂੰ ਲੱਗਦਾ ਹੈ ਨਸ਼ੇ ਦੇ ਸਮਗਲਰ ਤੇ ਅੱਤਵਾਦੀਆਂ ਦਾ ਬਹੁਤ ਵੱਡੀ ਪੱਧਰ ਤੇ ਪਨਾਹਗਾਰ ਬਣ ਗਿਆ ਕੈਨੇਡਾ। ਹੁਣ ਜਸਟਿਨ ਟਰੂਡੋ ਦੀ ਪ੍ਰਸਿੱਧੀ ਵੀ ਘਟ ਰਹੀ ਹੈ। ਹੁਣ ਜਸਟਿਨ ਟਰੂਡੋ ਨੂੰ ਮੈਨੂੰ ਲੱਗਦਾ ਸਮਝ ਨਹੀਂ ਆ ਰਹੀ। ਦੇਖੋ, ਸ਼ਾਂਤੀਪੂਰਵਕ ਤਰੀਕੇ ਨਾਲ ਤੁਸੀਂ ਕਿਸੇ ਵਿਚਾਰ ਤੇ ਕੰਮ ਕਰ ਰਹੇ ਹੋ, ਉਹ ਤੁਹਾਡਾ ਲੋਕਤੰਤਰਿਕ ਹੱਕ ਭਾਰਤ ਦੇ ਵਿੱਚ ਵੀ ਹੈ। ਮਹਾਤਮਾ ਗਾਂਧੀ ਨੇ ਵੀ ਜਿਹੜੀ ਦੇਸ਼ ਦੀ ਆਜ਼ਾਦੀ ਦਾ ਅੰਦੋਲਨ ਚਲਾਇਆ ਸੀ, ਉਹ ਅਹਿੰਸਕ ਸੀ, ਉਹ ਇੱਕ ਵਿਚਾਰਧਾਰਾ ਨੂੰ ਅੱਗੇ ਵਧਾਇਆ ਗਿਆ ਸੀ ਸ਼ਾਂਤੀ ਦੇ ਨਾਲ। ਔਰ ਲਗਭਗ ਸਾਰੇ ਜਿਹੜੇ ਸਾਡੇ ਭਾਰਤੀ ਅਸੀਂ ਅੰਦੋਲਨ ਦੇਖੇ ਨੇ, ਭਾਵੇਂ ਕਿਸਾਨ ਸੁਧਾਰ, ਸਾਡਾ ਕਿਸਾਨ ਸੁਧਾਰ ਲਹਿਰ ਸੀ, ਪਗੜੀ ਸੰਭਾਲ ਜੱਟਾ ਲਹਿਰ ਸੀ, ਸਾਰੀਆਂ ਸਾਡੀਆਂ ਲਹਿਰਾਂ ਇੱਕ ਮਿਸ਼ਨ ਨਾਲ ਸ਼ਾਂਤੀਪੂਰਵਕ ਤਰੀਕੇ ਦੀਆਂ ਲਹਿਰਾਂ ਸੀ। ਭਾਵੇਂ ਅੰਨਾ ਹਜ਼ਾਰੇ ਦਾ ਅੰਦੋਲਨ ਸੀ, ਉਹ ਸ਼ਾਂਤੀਪੂਰਵਕ ਅੰਦੋਲਨ ਸੀ। ਭਾਵੇਂ ਸਾਡਾ ਕਿਸਾਨ ਅੰਦੋਲਨ ਸੀ, ਉਹ ਵੀ ਇੱਕ ਸ਼ਾਂਤੀਪੂਰਵਕ ਅੰਦੋਲਨ ਸੀ। ਹਾਲਾਂਕਿ ਕੁਝ ਲੋਕਾਂ ਨੇ ਉਹਦੇ ਉੱਪਰ ਵੀ ਇਲਜ਼ਾਮ ਲਾਏ ਕਿ ਇਹ ਅੱਤਵਾਦੀ ਨੇ, ਗਲਤ ਹੈ। ਮੈਨੂੰ ਲੱਗਦਾ ਹੈ ਕਿ ਕੈਨੇਡਾ ਨੂੰ ਪੁਨਰ ਵਿਚਾਰ ਕਰਨ ਦੀ ਲੋੜ ਹੈ ਔਰ ਭਾਰਤ ਸਰਕਾਰ, ਜਿਹੜੇ ਲੋਕ ਮਾਰੇ ਗਏ 329, ਉਹ ਚ ਕੈਨੇਡੀਅਨ ਵੀ ਸੀ, ਉਹਦੇ ਚ ਇੰਡੀਅਨ ਵੀ ਸੀ, ਔਰ ਕਿਉਂਕਿ ਉਹ ਅੱਤਵਾਦੀ ਘਟਨਾ ਸੀ, ਉਹ ਕਿਸੇ ਨੇ ਵੀ ਅੰਜਾਮ ਦਿੱਤੀ, ਉਹਦਾ ਬਿਲਕੁਲ ਵਿਰੋਧ ਕਰਨਾ ਬਣਦਾ। ਔਰ ਅਗਰ ਭਾਰਤ ਸਰਕਾਰ ਉੱਥੇ ਇਸ ਬਰਸੀ ਦੇ ਨਾਲ ਲੋਕਾਂ ਨੂੰ ਜਾਗਰੂਕ ਕਰੇਗੀ ਕਿ ਹੁਣ ਜਸਟਿਨ ਟਰੂਡੋ 39ਵੀਂ ਬਰਸੀ ਮੌਕੇ ਪਾਰਲੀਮੈਂਟ ਬੁਲਾ ਕੇ ਮਾਫੀ ਮੰਗਣਗੇ ਵੀ ਸਾਡੇ ਮੁਲਕ ਦੇ ਵਿੱਚੋਂ ਇਹ ਘਟਨਾ ਦੀ ਸਾਜ਼ਿਸ਼ ਰਚੀ ਗਈ ਤੇ ਐਡੀ ਵੱਡੀ ਗਿਣਤੀ 'ਚ ਲੋਕ ਮਾਰੇ ਗਏ। ਅਗਰ ਜਸਟਿਨ ਟਰੂਡੋ ਅਜਿਹਾ ਨਹੀਂ ਕਰਦੇ, ਫਿਰ ਉੱਥੇ ਨੁਕਸਾਨ ਜਸਟਿਨ ਟਰੂਡੋ ਨੂੰ ਵੀ ਹੋਏਗਾ। ਚਲੋ, ਭਾਰਤ ਦੀ ਸਰਕਾਰ ਦਾ ਜਿਹੜਾ ਸਟੈਂਡ ਹੈ ਇਸ ਮੁੱਦੇ ਤੇ, ਇਹ ਬੜਾ ਸਪਸ਼ਟ ਹੈ। ਹੁਣ ਕੈਨੇਡਾ ਤੇ ਭਾਰਤ ਦੇ ਵਿੱਚ, ਭਾਸਕਰ ਸਾਹਿਬ, ਮੈਨੂੰ ਲੱਗਦਾ ਜਿਵੇਂ ਪਾਕਿਸਤਾਨ ਦੇ ਨਾਲ ਸਾਡੇ ਜਿਹੜੇ ਸਬੰਧ ਨੇ ਉਹ ਜ਼ਿਆਦਾ ਚੰਗੇ ਨਹੀਂ ਬਣ ਸਕੇ, ਕਿਉਂਕਿ ਪਾਕਿਸਤਾਨ ਹਮੇਸ਼ਾ ਹੀ ਅੱਤਵਾਦ ਨੂੰ ਥਾਪੀ ਦਿੰਦਾ ਹੈ। ਪੰਜਾਬ 'ਚ ਨਸ਼ਾ ਪਾਕਿਸਤਾਨ ਵਾਲੇ ਪਾਸਿਓਂ ਦੇਖੋ ਕਿੰਨਾ ਭੇਜਿਆ ਜਾਂਦਾ ਹੈ। ਅਗਰ ਕੈਨੇਡਾ ਦੀ ਸਰਕਾਰ ਨਾ ਸੁਧਰੀ, ਨਿਰਪੱਖ ਨਾ ਹੋਈ ਅਗਰ ਕੈਨੇਡਾ ਦੀ ਸਰਕਾਰ, ਬਹੁਤ ਸਾਰੇ ਸਾਡੇ ਵਾਂਟਡ ਬੰਦੇ ਨੇ ਭਾਸਕਰ ਸਾਹਿਬ ਜਿਹੜੇ ਕੈਨੇਡਾ 'ਚ ਬੈਠੇ ਨੇ। ਸੋ ਕੈਨੇਡਾ ਨੂੰ ਜ਼ਰੂਰ ਸੋਚਣਾ ਪਊਗਾ, ਨਹੀਂ ਤਾਂ ਦੁਨੀਆ 'ਚ ਪਾਕਿਸਤਾਨ ਤੋਂ ਬਾਅਦ ਕੈਨੇਡਾ ਵੀ ਉਸੇ ਤਰ੍ਹਾਂ ਦਾ ਮੁਲਕ ਬਣੇਗਾ ਜਿਵੇਂ ਅੱਜ ਪਾਕਿਸਤਾਨ ਦਾ ਜੋ ਹਾਲ ਹੈ। ਚਲੋ, ਬਾਕੀ ਸਰਕਾਰਾਂ ਨੇ, ਸਰਕਾਰਾਂ ਆਪਣੇ ਆਪਣੇ ਪੱਧਰ ਤੇ ਗੱਲਬਾਤ ਅੱਗੇ ਵਧਾਉਂਦੀਆਂ ਨੇ। ਹਾਂ, ਮੈਂ ਫਿਰ ਬਾਰ-ਬਾਰ ਕਹਿੰਦਾ, ਕੋਈ ਸ਼ਾਂਤੀਪੂਰਵਕ ਤਰੀਕੇ ਨਾਲ ਬਿਨਾਂ ਅੱਤਵਾਦ ਫੈਲਾਏ ਆਪਣੇ ਵਿਚਾਰ ਨੂੰ ਅੱਗੇ ਵਧਾਉਂਦਾ ਹੈ, ਉਹਨੂੰ ਜ਼ਰੂਰ ਕੈਨੇਡਾ ਅਲਾਉ ਕਰੇ, ਉਹਦੇ ਤੇ ਰੋਕ ਟੋਕ ਨਹੀਂ ਹੋਣੀ ਚਾਹੀਦੀ। ਪਰ ਦਹਿਸ਼ਤਗਰਦੀ ਘਟਨਾਵਾਂ ਤੇ ਨਸ਼ੇ ਵਾਲੇ ਲੋਕ, ਇਹਨਾਂ ਤੇ ਸਖਤੀ ਹੋਣੀ ਚਾਹੀਦੀ ਹੈ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਸਾਡੇ ਨਾਲ ਆਪਣਾ ਵਿਚਾਰ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ।
ਧੰਨਵਾਦ ਜੀ।